ਤਾਂ ਤਾਂ ਕਹਿੰਦੇ ਹੁੰਦੇ ਨੇ ਸਿਆਣੇ ਕਿ ਧੀਆਂ ਦੀ ਮਾਂ ਤਾਂ ਨਾ ਸਦੀ ਚੋਰਨੀ ਹੈਗੀ। ਕੀ ਕਰਾਂ ਹੁਣ, ਚੋਰੀ ਵੀ ਕਰਨੀ ਪੈਂਦੀ ਆ ਧੀ ਦੀ ਮਾਰੀ ਨੂੰ ਤਾਂ। ਹੁਣ ਚੱਲ ਨਾਲ ਤਾਂ ਕਿਹੜਾ ਦੁੱਧ ਦੇਖ ਪਾ ਪਾ ਕੇ ਆਉਣੇ ਆ, ਨਾ ਤਾਂ ਹੁਣ ਉਹ ਚੋਰੀਆਂ ਲਿਆਈਆਂ ਡੈਰੀ ਵਾਲੇ ਤੋਂ, ਨਾਲੇ ਹੁਣ ਹੋਰ ਪਵਾ ਕੇ ਲਿਆਈਆਂ ਉਹ ਤੋਂ। ਚੱਲ ਕੋਈ ਨਾ, ਕਿਹੜਾ ਉਹ ਦੁੱਧ ਪਾਉਣ ਆਉਂਦੇ ਨੇ, ਨਾ ਮੁੰਡਾ ਆਉਂਦਾ ਨਾ ਬਹੂ ਆਉਂਦੀ ਆ ਦੁੱਧ ਪਾਉਣ, ਮੈਂ ਹੀ ਪਾ ਕੇ ਜਾਣਾ। ਤੇ ਉਹ ਕਿਹੜਾ ਕੋਈ ਹਿਸਾਬ ਕਿਤਾਬ ਕਰਦੇ ਨੇ, ਮੈਂ ਹੀ ਹਿਸਾਬ ਕਿਤਾਬ ਕਰਨਾਗਾ। ਬਸ ਵਿੱਚ ਹੀ ਕਰ ਦੂੰ ਕਾਲਾ ਮਾਲਾ, ਕਹਿ ਦੂੰਗੀ ਵੀ ਇੰਨਾ ਗਾ ਇੰਨਾ ਗਾ ਆ ਵੀ ਕੋ- ਮੈਂ ਕੀ ਕਰਾਂ, ਘਟ ਜਾਂਦਾ ਰੋਜ਼ ਦੁੱਧ, ਘਟ ਗਈਆਂ ਠੰਡ ਦਾ ਕਰਕੇ, ਤੇ ਵੀ ਆਏ ਹੁਣ ਬੜਾ ਪਤਾ ਲੱਗਦਾ ਹੈਗਾ ਵੀ ਕਿੰਨਾ ਦੁੱਧ ਹੈਗਾ। ਚੱਲ ਦੇਖੀ ਜਾਊ, ਮੈਂ ਹੀ ਪੈਸਾ ਟਕਾ ਫੜਨਾ ਤੇ ਮੈਂ ਹੀ ਸਾਰਾ ਕੁਝ ਕਰਨਾਗਾ, ਉਹਨਾਂ ਤੋਂ ਮੈਂ ਕੀ ਦਵਾ ਲੈ। ਚੱਲ ਖੋਆ ਕੱਢ ਕੇ ਕੁੜੀ ਨੂੰ ਤੇ ਮੌਜਾਂ ਨਾਲ ਚੱਲ ਦੇ ਦੂੰਗੀ। ਹੋਰ ਜਵਾਕੜੀ ਨੂੰ ਹੁਣ ਕੀ ਕਰੂੰਗੀ, ਕਦੋਂ ਕੁੜੀ ਆਈ ਹੈ, ਹੁਣ ਖੋਆ ਤਾਂ ਦੇਣਾ ਹੀ ਪਊਗਾ ਕੱਢ ਕੇ। ਇਹ ਤਾਂ ਹੁਣ ਫਿਰ ਕੋਈ ਰਾਹ ਹੀ ਨਹੀਂ ਦਿੰਦੇ। ਹਰਪ੍ਰੀਤ ਤਾਂ ਕਹਿ ਦਿੰਦੀ ਆ ਖੋਏ ਨੂੰ ਕੀ ਹੈਗਾ, ਇਹ ਤਾਂ ਮੰਨਦੀ ਨਹੀਂ। ਹੁਣ ਚੋਰਵੀਂ ਕੱਢ ਕੇ ਦੇਊਂਗੀ ਖੋਆ ਕੁੜੀ ਨੂੰ, ਕਿਹੜਾ ਢੋਲੀ ਭਰ ਕੇ ਦੇ ਦੂੰ ਕੱਢ ਕੇ ਖੋਆ, ਦੇਖੀ ਜਾਊਗੀ।
ਲੈ ਖਾ ਲੈ।
ਸਾਰਾ ਦਿਨ ਪਸ਼ੂਆਂ 'ਚ ਫਿਰਦਾ ਰਹਿੰਦਾ।
ਸਾਰਾ ਦਿਨ ਹਰਾ ਸਿੱਟੀ ਜਾਂਦੇ ਤਾਂ ਵੀ ਨਹੀਂ ਖਾਂਦੀਆਂ।
ਔਰੇ ਹੋ ਮੜਿਆ, ਸਾਰਾ ਦਿਨ ਇਹਨਾਂ 'ਚ ਹੀ ਹੱਥ ਮਾਰਦਾ ਤੁਰਿਆ ਫਿਰਦਾ।
ਉਹ ਕੀ ਹੋਵਾਂ? ਉਹ ਮੱਝਾਂ ਹੀ ਸਾਂਭਣੀਆਂ, ਹੋਰ ਕੀ ਕਰੀਏ? ਤੂੰ ਤਾਂ ਸਾਂਭਦੀ ਨਹੀਂ, ਫਿਰ ਮੈਨੂੰ ਤਾਂ ਸਾਂਭਣੀਆਂ ਪੈਂਦੀਆਂ ਨੇ।
ਐ ਕਰ ਮੜਾ ਆ ਨਾ, ਉਹਦੇ ਕੋਲੇ ਜਾ ਕੇ ਆ ਜਿਹੜੇ ਆਪਾਂ ਦੁੱਧ ਪਾਉਂਦੇ ਡੈਰੀ 'ਚ।
ਉਹ ਡੈਰੀ 'ਚ ਮੈਂ ਕੀ ਜਾਣਾ ਹੈ? ਬੇਬੇ ਆਪੀ ਹਿਸਾਬ ਕਿਤਾਬ ਕਰਦੀ ਐ, ਮੈਂ ਨਹੀਂ ਜਾਂਦਾਗਾ।
ਉਹ ਬੇਬੇ ਨੂੰ ਕਿਹੜਾ ਹਿਸਾਬ ਹੈ? ਬੇਬੇ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਸਾਡੀ ਫੈਂਟ ਕਿੰਨੀ ਆਉਂਦੀ ਹੈਗੀ। ਤੂੰ ਮਾੜਾ ਮੋਟਾ ਉਹਦੇ ਨਾਲ ਹਿਸਾਬ ਕਰਕੇ ਉਹਨੂੰ ਐ ਕਹਿ ਵੀ ਭਈ ਪੰਜ ਹਜ਼ਾਰ ਰੁਪਈਆ ਚਾਹੀਦਾ, ਪੈਸੇ ਫੜ ਕੇ ਲਿਆ। ਬੇਬੇ ਨੂੰ ਤਾਂ ਮੈਂ ਕਹੀ ਨਹੀਂ, ਮੈਂ ਬੇਬੇ ਤੋਂ ਹਿਸਾਬ ਨਹੀਂ ਹੁੰਦਾ, ਵਾਸਤਾ ਨਹੀਂ। ਉਹ ਅੱਧੇ ਪੈਸੇ ਤਾਂ ਫੈਂਟ ਹੀ ਨਹੀਂ ਦੱਸਦਾ ਬੇਬੇ ਨੂੰ ਵੀ ਕਿੰਨੀ ਆਉਂਦੀ ਹੈ।
ਉਹ ਮੈਂ ਤੇਰੀ ਗੱਲ ਹੁਣ ਸਮਝ ਗਿਆ।
ਹਾਂ,
ਪੰਜ ਹਜ਼ਾਰ ਰੁਪਏ ਤੈਨੂੰ ਲੋੜ ਐ ਤਾਂ ਮੈਨੂੰ ਕਹਿਣੀ ਐ ਵੀ ਬੇਬੇ ਨੇ ਪੈਸੇ ਨਹੀਂ ਦੇਣੇ, ਆਹੀ ਗੱਲ ਐ।
ਤੇ ਫਿਰ ਮੈਂ ਸਾਰਾ ਦਿਨ ਉਹੀ ਗੱਲ ਗੋਹਾ ਸਿੱਟਦੀ ਆ, ਸਾਰਾ ਦਿਨ ਇਹਨਾਂ ਨੂੰ ਸਾਂਭਦੀ ਆ, ਸਾਰਾ ਦਿਨ ਨੀਰਾ ਚਾਰਾ ਪਾਉਂਦੀ ਆ। ਆ ਤੂੰ ਤਾਂ ਦੋ ਮਿੰਟ ਆ ਰੁੱਗ ਭਰ ਕੇ ਸਿੱਟ ਕੇ ਆਇਆ, ਟੋਕਰਾ ਸਿੱਟ ਕੇ ਆਇਆ ਤੂੰ ਹਰੇ ਦਾ।
ਨਾ ਮੇਰੀ ਗੱਲ ਸੁਣ, ਮੈਂ ਤਾਂ ਰੁੱਗ ਸਿੱਟ ਕੇ ਆਇਆ, ਹੱਥ ਮਾਰ ਕੇ ਆਇਆ ਮੱਝਾਂ ਨੂੰ।
ਸਾਰਾ ਦਿਨ ਪਸ਼ੂ ਮੈਂ ਸਾਂਭਦੀ ਆ ਤੇ ਫਿਰ ਹਾਂ ਹਾਂ
ਤੈਨੂੰ ਪੰਜ ਹਜ਼ਾਰ ਦੀ ਲੋੜ ਐ, ਉਹ ਜੇ ਦੁੱਧ ਵਾਲੇ ਦਾ ਛੇ ਸੱਤ ਹਜ਼ਾਰ ਬਣ ਕੇ ਦੂਜੇ ਫਿਰ ਮੈਂ ਰੱਖ ਲਾਂ
ਆਹੋ, ਮੈਂ ਤਾਂ ਦੇਖ ਨਾ ਮੈਂ ਕੀ ਕਰਨਾ ਪੰਜ ਹਜ਼ਾਰ, ਨਾ ਮੈਂ ਪੰਜ ਕਰਨਾ ਨਾ ਮੈਂ ਸੱਤ ਕਰਨਾ। ਮੈਂ ਤਾਂ ਨਹੀਂ ਤਾਂ ਆਪਦੇ ਆਹ ਦੇਖ ਲਾ ਚੱਪਲਾਂ ਪਾਈਆਂ ਪੈਰਾਂ 'ਚ, ਸਭ ਦੁਨੀਆਂ ਦੇ ਬੂਟ ਪਾਏ ਸਿਆਲ 'ਚ, ਮੇਰੇ ਤਾਂ ਸਿਆਲ ਵਾਲੇ ਬੂਟ ਹੈ ਨਹੀਂ। ਨਹੀਂ ਤਾਂ ਮੈਨੂੰ ਬੂਟ ਦਵਾ ਕੇ ਲਿਆ, ਤੇ ਨਾਲੇ ਜਵਾਕਾਂ ਦੇ ਕੱਪੜੇ ਲਿਆਉਣੇ ਆ, ਤੇ ਨਾਲੇ ਮੈਂ ਕੋਟੀ ਲਿਆਉਣੀ ਹੈ।
ਰੁਪਈਏ, ਮੈਂ ਹੀ ਰੱਖੂੰ ਕੋਲੇ ਆਪਦੇ।
ਤੂੰ ਹੀ ਰੱਖ ਲਈ, ਮੈਨੂੰ ਤਾਂ ਸਮਾਨ ਦਵਾ ਦੀ।
ਚੱਲ ਠੀਕ ਐ, ਫੇਰ ਤਾਂ ਹਿਸਾਬ ਕਰਨ ਦਾ ਫਾਇਦਾ ਵੀ ਐ।
ਆਹੋ
ਮਹਾਂ ਵੀ ਮੈਂ ਮੱਥਾ ਮਾਰੀ ਜਾਵਾਂ, ਪੈਸੇ ਤੂੰ ਫੜ ਲਿਆ ਜਦੋਂ ਮੈਂ ਕਿਹਾ ਹੈਂ?
ਚੱਲ ਬੇਬੇ ਨੂੰ ਵੀ ਲਿਆ ਦਿਆਂਗੇ, ਬੇਬੇ ਨੂੰ ਲਿਆ ਦਿਆਂਗੇ ਇੱਕ ਅੱਧਾ, ਬੇਬੇ ਨੂੰ ਪੁੱਛ ਲਾਂਗੇ ਵੀ ਬੇਬੇ ਜੇ ਤਾਂ ਮੋਟਾ ਸੂਟ ਮੰਗਾਉਣਾ ਬੇਬੇ ਨੂੰ ਲਿਆ ਦਿਆਂਗੇ।
ਉਹ ਚੱਲ ਜਦੋਂ ਮੇਰੇ ਕੋਲ ਪੈਸੇ ਮੇਰੇ ਕੋਲ ਆ ਗਏ ਫਿਰ ਤਾਂ ਸੂਟ ਤਾਂ ਲਿਆ ਕੇ ਦੇਣੀ ਪਊ ਬੇਬੇ ਨੂੰ।
ਹਾਂ ਹਾਂ ਆਹੋ, ਉਹ ਮੈਂ ਤਾਂ ਪਸ਼ਮੀਨੇ ਦਾ ਸੂਟ ਲੈ ਕੇ ਆਉਣਾ ਮੋਟਾ, ਉਹ ਕਿਤੇ ਮਰ।
ਉਹ ਲਿਆ ਹੀ ਤੂੰ ਪ- ਪੈਸੇ ਦਾ ਫੜ ਲਿਆ ਮੈਂ ਡੇਰੇ ਤੋਂ ਹਿਸਾਬ ਕਰਕੇ, ਪਹਿਲੀ ਹੋਇਆ ਪਿਆ ਫਲਾਨਾ ਸੂਟ ਲਿਆਉਂ, ਧਮਕਾ ਲਿਆਉਂ।
ਉਹ ਫਿਰ ਮੈਂ ਮੈਂ ਤੈਨੂੰ ਦੱਸਾਂ, ਮੈਂ ਤੈਨੂੰ ਹੁਣ ਦੱਸਦੀ ਆ, ਹਜ਼ਾਰ ਰੁਪਏ ਦਾ ਤਾਂ ਮੇਰਾ ਸੂਟ ਆਊਗਾ, ਕਢਾਈ ਵਾਲਾ ਲੈ ਕੇ ਆਉਂਗੀ ਮੈਂ ਤਾਂ।
ਉਹ ਕੋਈ ਨਹੀਂ, ਪੰਜ ਸੱਤ ਹਜ਼ਾਰ ਦਾ ਤਾਂ ਦੁੱਧ ਪਾਈ ਜਾਂਦਾ ਆਪਣਾ ਹਫ਼ਤੇ 'ਚ, ਕੋਈ ਗੱਲ ਨਹੀਂ।
ਤੂੰ ਐ ਕਰ, ਤੂੰ ਉਹਨੂੰ ਐ ਕਹਿ ਦੀ ਵੀ ਪੰਜ ਸੱਤ ਹਜ਼ਾਰ ਦਾ ਤਾਂ ਪੈ ਜਾਂਦਾ, ਤਿੰਨ ਹਜ਼ਾਰ ਰੁਪਇਆ ਸਾਨੂੰ ਵੱਧ ਦੇ ਦੇ, ਦਸ ਹਜ਼ਾਰ ਰੁਪਇਆ ਫੜ ਲਈ, ਸਾਰੇ ਟੱਬਰ ਦੇ ਕੱਪੜੇ ਆ ਜਾਣਗੇ। ਤੂੰ ਵੀ ਇੱਕੋ ਕੁੜਤਾ ਪਜਾਮਾ ਪਾਈ ਫਿਰਦਾ, ਦੋ ਕੁੜਤੇ ਪਜਾਮੇ ਲੈ ਆਈ।
ਉਹ ਬਿਉਂਤਾਂ ਤੂੰ ਬੜੀਆਂ ਦੱਸਦੀ ਐ ਹਨਾ।
ਹਾਂ
ਉਹ ਗੱਲ ਤਾਂ ਠੀਕ ਐ, ਮੈਂ ਤਾਂ ਪੰਜ ਸੱਤ ਹਜ਼ਾਰ ਰੁਪਈਆ ਫੜ ਕੇ ਮੁੜਿਆ ਆਉਂਦਾ। ਉਹ ਜਿਹੜਾ ਤਿੰਨ ਹਜ਼ਾਰ ਐਡਵਾਂਸ ਕਹਤਾ ਤੂੰ, ਇਹ ਵਧੀਆ ਗੱਲ ਦੱਸੀ।
ਨਾ ਫਿਰ ਆਪਾਂ ਫੇਰ ਫੇਰ ਕਿਹੜਾ ਆਪਾਂ ਦੁੱਧ ਨਹੀਂ ਪਾਵਾਂਗੇ, ਦੁੱਧ ਤਾਂ ਕਿ ਤੈਨੂੰ ਹੀ ਪਾਵਾਂਗੇ।
ਰੁਪਈਆ ਦਸ ਹਜ਼ਾਰ ਫੜ ਕੇ ਲਿਆਉਂ ਪੂਰਾ ਮੈਂ। ਉਹ ਬਸ ਠੀਕ ਹੈ ਠੀਕ ਹੈ, ਹੁਣ ਤਾਂ ਤੂੰ ਮੈਨੂੰ ਸਹੀ ਗੱਲ ਦੱਸ ਬਿਉਂ ਦੱਸਤੀ।
ਆਹੋ ਜਾ ਜਾ, ਮੈਨੂੰ ਪਤਾ ਹੀ ਹੈ। ਕਹਿੰਦਾ ਕਿ ਬੇਬੇ ਨੂੰ ਭੇਜ ਦੇ, ਬੇਬੇ ਨੂੰ ਭੇਜ ਦੀ, ਅੱਧੇ ਪੈਸੇ ਲਿਆ ਕੇ ਬੇਬੇ ਦਿੰਦੀ, ਅੱਧੇ ਵਿੱਚੋਂ ਰੱਖ ਲਾਂਦੀ ਏ। ਬੇਬੇ ਉਦੋਂ ਗੋਜੀਆਂ ਕਰਨ ਨੂੰ ਰਹਿੰਦੀ ਹੈਗੀ। ਬੇਬੇ ਨੂੰ ਜੇ ਕੋਈ ਸਰਿਆ ਤਾਂ ਸੂਟ ਲਿਆ ਦਾਂਗੇ, ਮੋਟਾ ਸੂਟ ਲਿਆ ਦੂੰਗੀ, ਬੂਟ ਮੰਗਾਉਣੇ ਹੋਏ ਬੂਟ ਲਿਆ ਦੂੰਗੀ। ਪਤਾ ਨਹੀਂ ਹੁਣ ਕਿੱਧਰ ਗਈ ਹੈਗੀ, ਕਿਹੜੇ ਬੇੜਿਆਂ ਦੀ ਗਈ ਹੈ, ਉਹ ਤਾਂ ਘਰੇ ਹੀ ਨਹੀਂ ਵੜਦੀ।
ਬੇਬੇ ਨੇ ਤਾਂ ਸਾਰਾ ਖਿਆਲ ਛੱਡ ਰੱਖਿਆ ਗਾ, ਲੈ ਫੋਨ ਵੀ ਨਹੀਂ ਲਾਉਂਦੀ।
ਹੈਲੋ।
ਹੈਲੋ। ਹੈਲੋ, ਕਿਵੇਂ ਬੇਬੇ?
ਹੈਲੋ, ਵਧੀਆ ਪੁੱਤ ਵਧੀਆ, ਹੋਰ ਵੀਰ ਕਿਵੇਂ?
ਠੀਕ ਆ ਬੇਬੇ, ਵਧੀਆ।
ਤੇ ਮੈਂ ਪੁੱਤ ਤੈਨੂੰ ਆਏ ਆਦੀ ਸੀ, ਮੈਂ ਕਿਹਾ ਤੂੰ ਆ ਜਾ।
ਅੱਛਾ ਬੇਬੇ।
ਹਾਂ, ਤੇਰਾ ਖੋਆ ਕੱਢਿਆ ਪਿਆ ਪੁੱਤ, ਮੈਂ ਤਾਂ ਚੋਰੀਓਂ ਕੱਢਿਆ ਗਾ ਤੇਰੇ ਤਾਈ ਕੇ ਘਰੇ।
ਅੱਛਾ ਬੇਬੇ, ਫਿਰ ਤੂੰ ਫੜਾ ਹੀ ਜਾਂਦੀ ਬੇਬੇ।
ਨਹੀਂ ਪੁੱਤ, ਮੇਰੇ ਆਏ ਤਾਂ ਫਿਰ ਪਤਾ ਲੱਗ ਜੂ, ਤੈਨੂੰ ਪਤਾ ਹੀ ਆ ਹਰਪ੍ਰੀਤ ਦਾ ਸੁਭਾਅ, ਨਹੀਂ ਫਿਰ ਆਏ ਆਖੂ ਕਿ ਤੂੰ ਕੀ ਕਰਨ ਜਾਨੀ ਹੈ ਕਿ ਵੀਰਪਾਲ ਕੋਲੇ। ਤੂੰ ਆ ਜਾ, ਮੈਂ ਤੈਨੂੰ ਚੋਰੀਓਂ ਫੜਾ ਦੂੰਗੀ।
ਐਂ ਤਾਂ ਮੈਨੂੰ ਪਤਾ ਬੇਬੇ ਦੇ ਸੁਭਾਅ ਦਾ ਤਾਂ ਹਰਪ੍ਰੀਤ ਦੇ ਤਾਂ।
ਹੋਰ ਤੇ ਤੂੰ ਆ ਜਾ, ਤੇ ਮੈਂ ਤਾਂ ਮਸਾਂ ਕੱਢਿਆ ਭਾਈ, ਤਾਂ ਹੀ ਮੈਂ ਤੈਨੂੰ ਦੇਖ ਹੁਣ ਤੱਕ ਮੈਥੋਂ ਫੋਨ ਨਹੀਂ ਤੈਨੂੰ ਲਾਇਆ ਗਿਆ, ਮੈਂ ਤਾਂ ਖੋਆ ਕੱਢੀ ਗਈ ਉੱਥੇ, ਮੈਨੂੰ ਟਾਈਮ ਲੱਗ ਗਿਆ।
ਅੱਛਾ ਬੇਬੇ।
ਹਾਂ, ਤੇ ਇਹਨੂੰ ਹਰਪ੍ਰੀਤ ਨੂੰ ਕੋਈ ਨਾ ਮੈਂ ਤੇ ਆਪੇ ਮੈਂ ਟਾਲ ਦੂੰ ਕੋਈ ਆਨੀ ਬਹਾਨੀ ਕਿਸੇ ਪਾਸੇ।
ਹਾਂ ਬੇਬੇ, ਤੂੰ ਇਹਨੂੰ ਜਾਂ ਤਾਂ ਟਾਲਦੀ ਹਰਪ੍ਰੀਤ ਨੂੰ।
ਨਾ ਟਾਲੂੰਗੀ ਪੁੱਤ, ਫਿਰ ਆਏ ਤਾਂ ਕਿੱਥੇ ਸੈਂਕਤਾ ਕਿੱਥੇ, ਤੈਨੂੰ ਪਤਾ ਹੀ ਹੈ, ਤੇ ਐਵੇਂ ਫਿਰ ਕਲੇਸ਼ ਪਾਊਗੀ। ਆਈ ਨੀ ਇਹ ਖੋਆ ਤੈਨੂੰ ਦੇਣ ਦਿੰਦੀ, ਮੈਂ ਤਾਂ ਮਸਾਂ ਕੱਢਿਆ ਚੋਰੀ ਵਿਚੋਰੀ ਨਾਲ।
ਹੋਰ ਬੇਬੇ, ਕਲੇਸਣ ਵਾਲੀ ਐ ਇੱਕ ਤਾਂ।
ਕਲੇਸ਼ਣ ਤਾਂ ਭਾਈ ਹੈਗੀ, ਤੈਨੂੰ ਪਤਾ ਹੀ ਹੈ। ਚੱਲ ਮੈਂ ਤਾਂ ਹੁਣ ਭਾਈ ਕੀ ਆਖਾਂ ਵੀ ਕਲੇਸ਼ਣਾ ਕਿ ਜਾਂ ਨਾ ਕਲੇਸ਼ਣਾ, ਹਨਾ।
ਹੋਰ ਬੇਬੇ, ਕਹਿਣ ਨੂੰ ਤਾਂ ਕਿਹਦਾ ਜੀ ਕਰਦਾਗਾ।
ਹੋਰ ਜੇ ਭਾਈ ਕਲੇਸ਼ ਕਰਦੀ ਆ ਫੇਰ ਹੀ ਹੁਣ ਚੋਰੀਆਂ ਉਹੀ ਗੱਲ ਵਾਂਗੂ ਕੱਢ ਕੇ ਦਿੰਨੀ ਆ ਤੈਨੂੰ ਖੋਆ। ਜੇ ਹੁਣ ਆਪਦੇ ਮੂੰਹ ਨਾਲ ਹੀ ਕਹਿ ਦਿੰਦੀ ਵੀ ਲੈ ਬੇਬੇ ਆਪਾਂ ਖੋਆ ਕੱਢਦੀ ਆ, ਵੀਰਪਾਲ ਨੂੰ ਫੜਾ ਆਈਏ, ਤੇ ਲੈ ਭਾਵੇਂ ਦੀ ਮੈਂ ਘਰੀ ਕੱਢ ਲੈਂਦੀ।
ਜੇ ਚੰਗੀ ਹੋਵੇ ਬੇਬੇ, ਆਪ ਹੀ ਕੱਢ ਕੇ ਦੇਵੇ।
ਹੋਰ ਫਿਰ ਆਪ ਕਿੱਥੋਂ ਕੱਢ ਕੇ ਦੇ ਦੂ ਭਾਈ, ਉਹ ਤਾਂ ਚੱਲ ਨਾ ਕੱਢਿਆ ਘਰੇ ਕੱਢ ਮੈਂ ਆਪ ਹੀ ਬਥੇਰਾ ਲਵਾਂ ਭੱਠੀ ਲਿਆ ਕੇ ਤੇ ਮੈਂ ਤਾਂ ਮਿੰਟ ਕੱਢ ਲਾ। ਹੁਣ ਉਹੀ ਗੱਲ ਮੁੱਕ ਕਲੇਸ਼ ਕਰਦੀ ਆ, ਫਿਰ ਬਸ ਮੈਨੂੰ ਚੋਰੀ ਵਿਚੋਰੀ ਕਰਨੀ ਪੈਂਦੀ ਆ ਤੇਰੀ ਖਾਤਰ, ਹੋਰ ਤਾਂ ਮੈਂ ਚੱਲ ਕੀ ਕਰਨਾਗਾ।
ਸਾਰਾ ਸਮਾਨ ਲਿਆ ਕੇ ਦੇਵੇ ਵੀ ਲੈ ਕੱਢ ਲੈ ਬੇਬੇ ਖੋਆ ਵੀ ਫੜਾ ਆਈ।
ਕਿੱਥੋਂ ਹੁਣ ਭਾਈ ਦੁੱਧ ਸੀ, ਉਹ ਤਾਂ ਕਿਹੜਾ ਹੁਣ ਘਰ ਵਾਲਾ ਸੀ ਨਾ ਤਾਂ ਉਹ ਰੱਖਿਆਗਾ ਚੋਰੀਆਂ ਤੇਰੇ ਤਾਏ ਕੇ ਘਰੇ, ਨਾਲੇ ਹੋਰ ਲਿਆਈਆਂ ਦੁੱਧ ਵਾਲੇ ਤੋਂ। ਮੈਂ ਕਿਹਾ ਚੱਲ ਕੋਈ ਨਾ, ਹਿਸਾਬ ਕਿਤਾਬ ਤਾਂ ਮੈਂ ਹੀ ਕਰਨਾਗਾ ਤੇ ਆਪੀ ਮੈਂ ਤਾਂ ਵਿੱਚ ਹੀ ਗਾਲਾ ਮਾਲਾ ਕਰ ਦੂੰਗੀ।
ਚਲ ਕੋਈ ਨਾ ਬੇਬੇ, ਫਿਰ ਤੂੰ ਫੜਾ ਜੀ।
ਨਹੀਂ ਤੂੰ ਆ ਜੀ ਭਾਈ, ਮੈਂ ਨਹੀਂ ਫੜਾ ਕੇ ਜਾਂਦੀ।
ਅੱਛਾ, ਮੈਂ ਆਵਾਂ ਬੇਬੇ?
ਹਾਂ, ਤੂੰ ਆ ਜਾ ਭਾਈ।
ਚਲ ਮੈਂ ਆ ਜਾਊਂਗੀ ਬੇਬੇ ਫਿਰ।
ਚੰਗਾ ਫਿਰ ਛੇਤੀ ਆ ਜੀ, ਚੰਗਾ।
ਨਾ ਕੋਈ ਨਾ ਬੇਬੇ।
ਠੀਕ ਹੈ।
ਹੋਰ ਬੇਬੇ ਨੇ ਤਾਂ ਕਹਿਤਾ, ਉਹ ਪਤਾ ਨਹੀਂ ਕੀ ਬੋਲੂਗੀ।
ਐਡੀ ਢੋਲੀ ਭਰ ਗਈ ਖੋਏ ਦੀ, ਵਧੀਆ ਹੈਗੀ ਢੋਲੀ ਵੀ ਉਹਨਾਂ ਦੀ ਹੋਈ ਹੈ, ਇਹਦੇ ਤਾਏ ਕੀ। ਚੱਲ ਕੋਈ ਨਾ, ਕੁੜੀ ਨੂੰ ਕਹਿ ਦੂੰਗੀ ਵੀ ਕਿਤੇ ਬੋਚਕਦੇ ਨੇ ਫੜਾ ਦੀ ਮੈਨੂੰ ਉਹਲੇ ਵਿਚੋਲੇ ਨਾਲ, ਤੇ ਆਪੇ ਮੈਂ ਇਹਨੇ ਤਾਈ ਕੀ ਢੋਲੀ ਤਾਂ ਫੜਾ ਦੂੰਗੀ। ਹੁਣ ਫੋਨ ਤਾਂ ਕਰਿਆ ਕੁੜੀ ਨੂੰ, ਬਸ ਆ ਜੇ ਤੇ ਉਹਦੀ ਬਸ ਜ- ਜਰਕ ਦੇਣੇ ਚੱਕ ਕੇ ਤੇ ਆਪਦੀ ਖੋਏ ਜੀ ਵਾਲੀ ਢੋਲੀ ਮੁੜ ਜੇ। ਤੇ ਹੁਣ ਹਰਪ੍ਰੀਤ ਨੂੰ ਕਿਸੇ ਬਹਾਨੇ ਨਾਲ ਬਾਹਰ ਟਾਲਾਂ ਅੱਧਾ ਘੰਟਾ ਘੰਟਾ, ਤੇ ਫੇਰ ਚੱਲ ਉਦੋਂ ਮਗਰੋਂ ਵੀਰਪਾਲ ਆ ਜਾਊਗੀ ਤੇ ਜਰਕ ਦੇਣੇ ਨਾ ਬਸ ਫੜਾ ਦੂੰਗੀ ਚੱਕ ਕੇ ਢੋਲੀ। ਜੇ ਤਾਂ ਹੁਣ ਗਾਹਾਂ ਲੈ ਕੇ ਜਾਂਦੀ ਆ ਫਿਰ ਤਾਂ ਫਰੋਲਾ ਫਰਾਲੀ ਵਾਲੀ ਕਰੂਗੀ। ਹੋਮਾਂ ਤਾਂ ਮੈਂ ਬੈਠ ਕੇ ਚ ਲੁਕੋ ਦਿਆਂ, ਇੱਧਰ ਹੀ ਲੁਕੋ ਦਿਆਂ, ਇੱਥੋਂ ਹੀ ਬਸ ਆਈਂ ਭੇਜ ਦੂੰ ਜਰਕਦੇ ਨੇ। ਇੱਥੇ ਕਿਹੜਾ, ਇੱਥੇ ਵੀ ਆ ਜਾਂਦੀ ਐ, ਸੰਭਰ ਸੰਭਰਨ ਆ ਜਾਂਦੀ ਐ। ਲੁਕੋ ਦਿਆਂ, ਕਿਤੇ ਨਿਗਾਹ ਪਾਈ ਜੇ, ਹੋਰ ਕਿਤੇ ਲੜਾਈ ਨੂੰ ਥਾਂ ਹੋ ਜੇ, ਡਰ ਲੱਗਦਾ। ਕੀ ਕਰਾਂ, ਧੀਰੀ ਮਾਰੀ ਨੂੰ ਚੋਰੀ ਕਰਨੀ ਪੈਂਦੀ ਹੈਗੀ। ਧੀਆਂ ਦੀਆਂ ਮਾਵਾਂ ਤਾਂ ਸੌ ਸੌ ਚੋਰੀ ਕਰਕੇ ਦਿੰਦੀਆਂ ਨੇ ਧੀਆਂ ਨੂੰ। ਧੀਆਂ ਮਾਵਾਂ ਦਾ ਤਾਂ ਮੱਚਦਾ ਹੀ ਹੈ ਧੀਆਂ ਤੇ, ਭਰਜਾਈਆਂ ਦਾ ਤਾਂ ਚੱਲ ਨਹੀਂ ਮੱਚਦਾ। ਚੱਲ ਹੁਣ ਇੱਥੇ ਨਾ ਉਹਨੂੰ ਦਿਸਣੀ ਨਹੀਂ। ਉਹੀ ਗੱਲ ਵਾਂਗੂ ਧੀ ਤੇ ਮੱਚਦਾ ਭਾਈ, ਦੇਣੀ ਪੈਂਦੀ ਹੈ ਚੀਜ਼ ਚੋਰੀਓਂ, ਕੀ ਕਰਾਂ, ਆਪੀ ਓਲਾ ਸੋਲਾ ਕਰਨਾ ਪੈਂਦਾ ਗਾ। ਜੇ ਹੁਣ ਇਹ ਚੱਜ ਦੀ ਹੋਵੇ ਹਰਪ੍ਰੀਤ ਤਾਂ ਕਾਹਨੂੰ ਮੈਨੂੰ ਚੋਰੀ ਕਰਨੀ ਪਵੇ, ਤਾਂ ਮੈਂ ਚੋਰੀ ਕਰਦੀ ਆ, ਹੋਰ ਕੀ ਕਰਾਂ।
ਕੀ ਐ ਬੇਬੇ, ਬੈਠਕ ਚ ਕੀ ਕਰੀ ਜਾਂਦੀ ਆਂ? ਹੱਥ ਮਾਰੀ ਜਾਂਦੀ ਐ?
ਆ ਭਾਈ ਕਣਕ ਡੁੱਲ ਗਈ, ਦੇਖੀ ਬਣਾਈ ਹਰਪ੍ਰੀਤ ਨਹੀਂ ਆਵੇ। ਹੁਣ ਨਾ ਮੈਂ ਕਾਗਜ਼ ਡਾਏ ਨੇ ਵਿੱਚ ਹੁਣ ਭਾਈ, ਹੋਰ ਕੀ ਕਰਾਂ।
ਅੱਛਾ।
ਹੋਰ ਲੈ ਦੇਖ ਕਿੰਨੀ ਕਣਕ।
ਨਾ ਇੱਥੇ ਸੀ ਤੂੰ, ਮੈਂ ਤਾਂ ਤੈਨੂੰ ਸਾਰੇ ਭਾਲੇ ਹੀ, ਮੈਨੂੰ ਕਿਤੇ ਨਹੀਂ ਮਿਲੀ ਤੂੰ। ਮੈਨੂੰ ਐਂ ਦੱਸ ਬੇਬੇ, ਤੂੰ ਤਾਂ ਤੜਕੇ ਦੀ ਗਈਆਂ ਘਰੋਂ, ਹੁਣ ਤੂੰ ਕਹਿੰਦੀ ਮੈਂ ਆ ਕਾਗਜ਼ ਡਾਏ ਨਾ, ਐਂ ਦੱਸ ਮੈਨੂੰ, ਤੜਕੇ ਨਾ ਗਿਆਰਾਂ ਵਜੇ ਦੀ ਗਈਆਂ ਤੂੰ ਤੇ ਤਿੰਨ ਵੱਜ ਗਏ, ਹੁਣ ਤੱਕ ਹਾਂ ਕਿੱਥੇ ਸੀ?
ਮੈਂ ਤਾਂ ਹਾਂ ਤੜਕੇ ਤੈਨੂੰ ਮੈਂ ਦੱਸਦੀ ਆ ਭਾਈ ਵੀ ਖਿਆਲ ਦੀ ਪੁੱਛਣਾ, ਮੈਂ ਤਾਂ ਥੱਕ ਗਈ ਸੰਕਲ, ਲੱਤਾਂ ਦੁਖਣ ਲੱਗ ਗਈਆਂ।
ਮੰਜਾ ਡਾਵਾਂ?
ਨਾ ਬਸ ਮੈਂ ਤਾਂ ਲੱਤਾਂ ਦੁਖਣ ਲੱਗ ਗਈਆਂ।
ਡਾਲਾ ਨੀ ਇੱਕ ਮੰਜਾ?
ਨਹੀਂ ਨਹੀਂ ਬਸ ਮੰਜੇ ਤੇ ਲੋੜ ਨਹੀਂ, ਬਸ ਤੂੰ ਮੇਰੇ ਨਾਲ ਖੜਕੀ ਗੱਲ ਕਰ ਲਾ।
ਹਾਂ,
ਤੇ ਉਹ ਤੇਰਾ ਤਾਇਆ ਸੀ ਖੇਤਾਂ ਵਾਲਾ ਬਿਮਾਰ।
ਆਪ ਹੀ ਤਾਂ ਕਹਿੰਦੀ ਆ ਵੀ ਲੱਤਾਂ ਦੁਖੀ ਜਾਂਦੀਆਂ ਤਾਏ ਦੀ, ਫੇਰ ਗੱਲ ਦੱਸਦੀ ਮੰਜੇ ਤੇ ਬਹਿ ਕੇ ਦੱਸਦੀ ਮੇਰਾ।
ਨਾ ਬਸ ਮੈਂ ਤਾਂ ਹੀ ਖੜ ਗਈ, ਦੱਸ ਦੂੰ ਪੁੱਤ, ਫਿਰ ਟਾਈਮ ਲੱਗ ਜੂ, ਕੰਮਾਂ ਦਾ ਟਾਈਮ ਹੋਇਆ ਪਿਆ ਆਪਣਾ।
ਚੱਲ ਦੱਸ ਫਿਰ।
ਤੇ ਤੇਰਾ ਤਾਇਆ ਦੇਖ ਢਿੱਲਾ ਜਿਹਾ ਹੋ ਰਿਹਾ ਖੇਤ ਵਾਲਾ, ਤੇ ਉਹ ਮੈਨੂੰ ਲੱਗ ਗਿਆ ਪਤਾ ਪਿੰਡ ਚੋਂ ਵੀ ਉਹ ਕਿ ਬਿਮਾਰ ਹੈ ਤੇਰਾ ਤਾਇਆ, ਨਾ ਤਾਂ ਮੈਂ ਉਹਦਾ ਪਤਾ ਲਈਆਂ ਜਾ ਕੇ।
ਹਾਂ।
ਉੱਥੇ ਮੈਨੂੰ ਦੋ ਘੰਟੇ ਲੱਗ ਗਏ। ਫੇਰ ਬਾਅਦ ਤੈਨੂੰ ਪਤਾ ਕੋਈ ਡੱਡਾ ਪਾ
ਨਾ ਮੈਨੂੰ ਐ ਦੱਸ ਬੇਬੇ, ਜੇ ਤੂੰ ਤਾਏ ਦਾ ਪਤਾ ਲੈ ਕੇ ਆਉਣਾ ਸੀ, ਉਹਨੂੰ ਕਹਿੰਦੀ ਤੈਨੂੰ ਮੋਟਰਸਾਈਕਲ ਤੇ ਛੱਡਿਆ ਤੇ ਤੈਨੂੰ ਤੁਰ ਕੇ ਜਾਣ ਦੀ ਕੀ ਲੋੜ ਸੀ ਏਡੀ ਦੂਰ?
ਇਹ ਮੈਂ ਕਿਹਾ ਠੰਡ ਹੈ, ਹਵਾ ਲੱਗੂਗੀ, ਮੈਂ ਕਿਹਾ ਵਿਚਾਰੇ ਮੁੰਡੇ ਨੂੰ ਮੋਟਰਸਾਈਕਲ ਤੇ। ਬਸ ਮੈਂ ਤੁਰੀ ਗਈ, ਕੀ ਸੋਹਣੀ ਧੁੱਪ ਸੀ।
ਆ ਮੈਨੂੰ ਬੇਬੇ ਪਤਾ ਹੀ ਐ ਮੁੰਡੇ ਦਾ ਤਾਂ, ਤੈਨੂੰ ਵੀ ਮੁੰਡੇ ਦਾ ਕਿੰਨਾ ਕੁ ਕਰਦੀ ਹੈਗੀ। ਮੁੰਡੇ ਦਾ ਤੂੰ ਇਸ ਗੱਲੋਂ ਕਰ ਗਈ ਵੀ ਮੁੰਡਾ ਲੈ ਕੇ ਜੋ ਇੱਕ ਘਰ ਦੇ, ਤੂੰ ਜਾ ਕੇ ਆਈ ਹੋਏਗੀ ਦਸ ਘਰਾਂ ਦੇ।
ਫਿਰ ਦਸ ਘਰਾਂ ਦੀ ਜਾ ਕੇ ਆਈਆਂ, ਮੈਂ ਤੈਨੂੰ ਦੱਸੀ ਤਾਂ ਜਾਣੀ ਆ, ਤੂੰ ਮੇਰੀ ਗੱਲ ਤਾਂ ਸੁਣ ਲੈ। ਤੇਰੇ ਤਾਏ ਦਾ ਪਤਾ ਲਿਆਈ, ਦੋ ਘੰਟੇ ਮੈਂ ਉੱਥੇ ਬੈਠੀ ਰਹੀ। ਗਾਹਾਂ ਤੇਰੀ ਤਾਈ ਸਾਗ ਧਰੀ ਬੈਠੀ, ਬਸ ਅਸੀਂ ਗੱਲਾਂ ਕਰੀ ਗਈਆਂ ਨਾ ਸੇਕੀ ਗਈਆਂ। ਤੇ ਉਦੋਂ ਬਾਅਦ ਬਸ ਪਿੰਡ ਚ ਆ ਗਈ।
ਅੱਛਾ।
ਪਿੰਡ ਚ ਆ ਕੇ ਡੱਡਾਂ ਭਾਣਾ ਸੌ ਬਿਮਾਰ ਹੋ ਰਹੀਆਂ, ਠੰਡਾ ਲੱਗੀਆਂ ਪਈਆਂ ਸੀ। ਮੈਂ ਕੁੜੇ ਹੁਣ ਤਾਂ ਲੱਗਦੇ ਹੱਥ ਆਈਆਂ, ਇਹਨਾਂ ਦਾ ਵੀ ਪਤਾ ਲੈ ਜਾ। ਚਾਰ ਪੰਜ ਘਰੀ ਮੈਂ ਉਧਰ ਵਗ ਗਈ।
ਅੱਛਾ ਹੌਲੀ ਹੌਲੀ ਤਿੰਨ ਵਜਾ ਤੇ ਤਿੰਨ ਵਜੇ ਆ ਕੇ ਬੋਚ ਕੇ ਇੱਥੇ ਢੋਲ ਕੋਲੇ ਬਹਿ ਗਈ ਵੀ ਹਰਪ੍ਰੀਤ ਨੂੰ ਨਾ ਪਤਾ ਲੱਗ ਜਾਏ।
ਤਿੰਨ ਵਜਾ ਤੇ।
ਕਦੋਂ ਭਾਈ ਮੈਂ ਤਾਂ ਬੈਠਕ 'ਚ ਹੀ ਸੀ, ਆ ਬੈਠਕ 'ਚ ਤਾਂ ਮੈਂ ਦਸ ਗੇੜੇ ਮਾਰ ਗਈ।
ਨਾ ਬਸ ਫਿਰ ਮੈਂ ਤੈਨੂੰ ਸੱਚੀ ਗੱਲ ਦੱਸਤੀ, ਮੈਂ ਕਿਹੜਾ ਭਾਈ ਕੋਈ ਤੇਥੋਂ ਓਲਾ ਰੱਖਿਆ।
ਲੈ ਫਿਰ ਐ ਕਰਦੀ ਆ, ਜੇ ਤੂੰ ਥੱਕੀ ਪਈ ਐ ਕੰਮ ਨਾ ਕਰੀ, ਕੰਮ ਮੈਂ ਆਪੇ ਕਰ ਲੂੰਗੀ, ਤੇਰਾ ਬਿਸਤਰਾ ਵਿਛਾ ਦੇਣੀ ਆ ਮੰਜਾ।
ਨਹੀਂ ਹਰਪ੍ਰੀਤ, ਤੂੰ ਮੇਰੀ ਗੱਲ ਸੁਣ, ਆਪਾਂ ਧੁੱਪੇ ਬੈਠਾਂਗੇ, ਉਰੇ ਆ ਤੂੰ, ਮੰਜਾ ਨਾ ਡਾ।
ਮੰਜਾ ਨਾ ਡਾ।
ਨਹੀਂ ਆਹੋ ਆ ਜਾ।
ਬੇਬੇ ਅੱਗੇ ਤਾਂ ਤੂੰ ਰੋਜ਼ ਮੈਨੂੰ ਕਹਿੰਦੀ ਕੁੜੇ ਮੇਰਾ ਮੰਜਾ ਡਾ ਦੇ, ਬਿਸਤਰਾ ਵਿਛਾ ਦੇ।
ਕੋਈ ਨਾ ਮੰਜਾ ਉੱਥੇ ਪਿਆ, ਆਪਾਂ ਉਹ ਢਾ ਲਾਂਗੇ ਛੋਟਾ ਜਿਹਾ, ਵੱਡਾ ਤੈਨੂੰ ਚੱਕਣਾ ਔਖਾ, ਲੋਹੇ ਦੇ ਪਾ ਬਾਹਲੇ ਭਾਰੀ ਨੇ। ਆ ਜਾ ਆਪਾਂ ਚੌਂਤਰੇ ਤੇ ਚੱਲੀਏ।
ਚੱਲ ਬੇਬੇ ਤੇਰੀ ਮਰਜ਼ੀ ਹੈ ਭਾਈ, ਮੈਂ ਤਾਂ ਤੇਰਾ ਬਿਸਤਰਾ ਹੀ ਵਿਛਾਉਂਦੀ ਸੀ, ਮੈਂ ਤਾਂ ਤੇਰਾ ਭਲਾ ਕਰਦੀ ਸੀ।
ਤੇ ਨਾਲ ਮੈਂ ਤੈਨੂੰ ਐਂ ਕਹਿਨੀ ਹਰਪ੍ਰੀਤ, ਸੇਲ ਆ ਰਹੀ ਆ ਆਪਣੇ ਬਲਾਈ ਸੋਹਣੀ, ਤੇਰੀ ਤਾਈ ਹੋਰੀਆਂ ਨਾ ਸਾਰੀਆਂ ਲੀੜੇ ਲਈ ਜਾਂਦੀਆਂ ਕੱਪੜੇ ਮੋਟੇ ਮੋਟੇ ਬਾਹਲੀ ਸੋਹਣੇ ਨੇ, ਹਜ਼ਾਰ ਦਾ ਦਿੰਦਾ ਕੋਈ, ਬਾਰਾਂ ਸੌ ਦਾ ਛੂਟ ਆ, ਨਾਲੇ ਛਾਉਲੇ ਬਾਹਲੇ ਸੋਹਣੇ।
ਹਾਂ। ਬੇਬੇ ਉਹ ਤਾਂ ਤੜਕੇ ਦਾ ਆਇਆ ਬੈਠਾ, ਮੈਂ ਨਹੀਂ ਉਹ ਤੋਂ ਲੈਂਦੀ, ਮੈਂ ਤਾਂ ਮੰਡੀੋਂ ਲੈ ਕੇ ਆਉਂਗੀ।
ਕੁੜੇ ਮੰਡੀ ਤੇ ਇੱਥੇ ਕੀ ਫਰਕ ਹੈ ਹਰਪ੍ਰੀਤ, ਕਿੰਨੇ ਕ ਪੈਸੇ ਹੈਗੇ, ਨਾਲੇ ਆਪਾਂ ਉਹਨਾਂ ਕੇ ਦੇਵਾਂਗੇ, ਦੂਜੇ ਆਪਾਂ ਨੂੰ ਉਧਾਰ ਕਰਾਈ ਭਾਵੇਂ ਦੋ।
ਪੈਸੇ ਜਿੰਨੇ ਕੁ ਕਿਹਾ ਨਾ, ਹੁਣ ਦੁੱਧ ਵਾਲੇ ਮੈਨੂੰ ਕਿੰਨੇ ਤਾਂ ਬਣੇ ਪਏ ਹੈਗੇ, ਗਿਆ ਹੋਇਆ ਉਹ ਹਿਸਾਬ ਕਰਨ।
ਹਾਂ, ਹਿਸਾਬ ਨਹੀਂ ਕਰਿਆ ਆਪਾਂ ਦੁੱਧ ਵਾਲੇ ਨਾਲ ਤਾਂ ਹਜੇ ਨਹੀਂ, ਆਪਾਂ ਨੂੰ ਦੁੱਧ ਵਾਲਾ ਹਜੇ ਦੇਵੇ ਆਪਾਂ ਪਹਿ
ਉਹ ਫਿਰ ਮੈਂ ਤੈਨੂੰ ਕਦੋਂ ਕਹਿੰਦੀ ਆ ਵੀ ਤੈਂ ਹਿਸਾਬ ਕਰਨੇ, ਤੇਰਾ ਮੁੰਡਾ ਗਿਆ ਹੋਇਆ ਦੁੱਧ ਵਾਲੇ ਕੋਲੇ।
ਮੁੰਡੇ ਨੂੰ ਕੀ ਪਤਾ, ਮੁੰਡਾ ਕੀ ਦੁੱਧ ਪਾ ਕੇ ਆਉਂਦਾ, ਦੁੱਧ ਤਾਂ ਮੈਂ ਪਾ ਕੇ ਆਉਣੀ ਆ। ਮੈਂ ਵੀ ਜੀ ਹੁਣ ਇੱਕ ਡੋਕਰ ਕਿਤੇ ਦੋ ਸੌ ਫੜ ਲਈ, ਕਿਤੇ ਚਾਰ ਸੌ ਫੜ ਲਈ, ਕਬੀਲਦਾਰੀ ਹੈਗੀ।
ਤੇ ਫਿਰ ਹੁਣ ਉਹਨੇ ਤਾਂ ਹਿਸਾਬ ਕਰਨੀ ਹੈ, ਮੈਨੂੰ ਪਤਾ ਹੈ ਤੈਨੂੰ ਪੂਰੀ ਉਹ ਫੈਂਟ ਨਹੀਂ ਦਿੰਦਾ, ਅੱਜ ਉਹ ਭੇਜਿਆ ਮੈਂ। ਮੈਂ ਤੈਨੂੰ ਦੱਸਾਂ ਹੁਣ ਤੂੰ ਨਾ ਹਿਸਾਬ ਕਰਨ ਜਾਈ, ਆਪੀ ਹਿਸਾਬ ਕਰੇਊਗਾ ਉਹਦੇ ਨਾਲ।
ਤੂੰ ਤਾਂ ਮੈਨੂੰ ਪੁੱਛੇ ਭਾਈ ਉਹੀ ਭੇਜ ਦਿੰਦੀ ਆ, ਹਿਸਾਬ ਕਿਤਾਬ ਤਾਂ ਮੇਰੇ ਨਾਲ ਆ ਵਿਚਾਰੇ ਦੁੱਧ ਵਾਲੇ ਮੁੰਡੇ ਦਾ, ਤੁਹਾਡੇ ਨਾਲ ਕੀ ਹਿਸਾਬ ਕਿਤਾਬ ਆਗਾ? ਮੈਂ ਦੁੱਧ ਪਾ ਕੇ ਆਉਣੇ ਵੀ ਕਿੰਨਾ ਦੁੱਧ ਹੁੰਦਾ, ਕਿੰਨਾ ਸਾਰਾ ਕੁਛ ਹੁੰਦਾ।
ਚੱਲ ਕੋਈ ਨਹੀਂ, ਐਵੇਂ ਘਿਣੇ ਜੇ ਕਾਹਤੋਂ ਪਾਉਣ ਲੱਗੀ, ਮੈਨੂੰ ਪਤਾ ਹੀ ਹੈ ਤੈਨੂੰ ਆਇਆ ਵੀ ਹਰਪ੍ਰੀਤ ਦੇ ਇੱਥੇ ਸ਼ੂਟ ਪਸੰਦ ਆ ਜੇ ਇੱਥੋਂ ਲਿਆਵੇ। ਚੱਲ ਕੇਰਾ ਮੈਂ ਜਾ ਕੇ ਦੇਖ ਆਉਣੀ ਆ, ਜੇ ਮੇਰੇ ਫਿੱਟ ਨਾ ਆਇਆ ਮੈਂ ਤਾਂ ਮਾਨਸਾ ਤੋਂ ਲੈ ਕੇ ਆਊਂ।
ਫਿਰ ਤੂੰ ਕਿਹੜਾ ਦੇਖਿਆ, ਚੱਲ ਵਗ ਜਾ ਜਾਂ ਭੱਜ ਜਾ, ਭਾਵੇਂ ਦੋ ਲਿਆਈ ਜੇ ਤੇਰੇ ਪਸੰਦ ਆ ਗਏ।
ਚੰਗਾ ਨਾ ਫਿਰ ਤੂੰ ਨਹੀਂ ਜਾਂਦੀ ਨਾਲ?
ਨਾ ਮੈਂ ਨਹੀਂ ਜਾਂਦੀ, ਮੈਂ ਤਾਂ ਘਰੇ ਫਿਰ ਹੁਣ ਕੰਮ ਕਰਦੀਆਂ ਨਾ, ਮੈਂ ਤਾਂ ਥੱਕੀ ਪਈਆਂ ਤੜਕੇ ਦੀ ਗਈਆਂ।
ਚੰਗਾ ਫਿਰ ਮੈਂ ਤਾਂ ਨਾ ਉਹਨੇ ਤਾਏ ਦੀ ਨੂੰਹ ਵਿਚਾਰੀ ਢਿੱਲੀ ਜੀ ਹੋਈ ਪਈ ਆ, ਜਿਹੜੀ ਇੱਧਰ ਘਰ ਹੈ ਪਿੰਡ ਵਾਲੀ, ਉਹਦੇ ਕੋਲੇ ਜਾ ਕੇ ਆਉਂਗੀ, ਉਹਨੂੰ ਬੁਖਾਰ ਬਲਾਈ ਚੜੀ ਜਾਂਦਾ, ਫਿਰ ਉਹ ਐਂ ਕਹਿ ਦਿੰਦੀ ਹੈ ਵੀ ਹਰਪ੍ਰੀਤ ਮੇਰਾ ਪਤਾ ਲੈਣ ਨਹੀਂ ਆਉਂਦੀ, ਤਾਈ ਤਾਂ ਆ ਜਾਂਦੀ ਹੈ।
ਹਾਂ ਤਾਂ ਠੀਕ ਹੈ, ਫਿਰ ਤੂੰ ਜਾ ਆ। ਚੱਲ ਕੋਈ ਨਾ ਜਾ ਆ, ਭਾਵੇਂ ਦੋ ਘੰਟੇ ਲਾ ਆਈ, ਆਪੇ ਕਰ ਲੂੰ ਮੈਂ ਕੰਮ, ਮੈਂ ਵੀ ਤੜਕੇ ਦੀ ਜਾ ਕੇ ਹੀ ਆਈ ਆਂਗੀ, ਤੂੰ ਵੀ ਕਰੇ ਹੀ ਆ ਮੇਰੇ ਮਗਰੋਂ ਕੰਮ।
ਚੱਲ ਚੰਗਾ ਬੇਬੇ ਠੀਕ ਹੈ, ਨਹੀਂ ਤਾਂ ਤੂੰ ਘਰ ਸਾਂਭ ਤੇ ਨਾਲੇ ਉਦੋਂ ਨੂੰ ਉਹ ਆ ਜਾਊਗਾ ਜੇ ਆ ਗਿਆ ਨਾ, ਤੇ ਜੇ ਪੈਸੇ ਲੈ ਕੇ ਆਇਆ ਤੂੰ ਪੈਸੇ ਫੜ ਲਈ। ਚੰਗਾ
ਚੱਲ ਕੋਈ ਨਾ ਮੈਂ ਫੜ ਲੂੰਗੀ ਜੇ ਲਿਆਇਆ ਤਾਂ, ਤੇ ਜੇ ਨਾ ਲਿਆਇਆ ਚੱਲ ਦੇਖੀ ਜਾਊ, ਮੈਂ ਆਪੇ ਹਿਸਾਬ ਕਿਤਾਬ ਕਰ ਲੂੰਗੀ।
ਚੰਗਾ ਚੰਗਾ ਫਿਰ।
ਜਾ ਤੂੰ ਵਗ ਜਾ, ਲਿਆ ਕੱਪੜੇ। ਛੋਕਰਾ ਨੀ ਵਾਲੇ ਅੰਤਰੇ ਲੈਂਦੀ ਐ ਤਾਂ ਕਹਿੰਦੀ ਤੂੰ ਗਿਆਰਾਂ ਵਜੇ ਦੀ ਗਈ ਆਂ, ਨਾਲੇ ਮੱਲੋ ਮੱਲੀ ਮੰਜਾ ਡਾਹੇ, ਮੇਰੀਆਂ ਤਾਂ ਲੱਤਾਂ ਕੰਮਣ। ਮੈਂ ਆਖਿਆ ਜੇ ਕਿਤੇ ਮੰਜਾ ਚੱਕ ਲਿਆ ਤਾਂ ਮੇਰੀ ਚੋਰੀ ਫੜੀ ਜਾਊਗੀ। ਮਸਾਂ ਮੈਂ ਤਾਂ ਬਾਹਰ ਲਿਆਈ ਟਾਲ ਕੇ ਬਾਂਹ ਫੜ ਕੇ ਉਹਨੂੰ। ਚੱਲ ਹੁਣ ਕਿਹੜਾ ਕੱਪੜੇ ਫੜਨ ਲੈਣ ਭੇਜਤੀ, ਜੇ ਪਸੰਦ ਆ ਕੇ ਤਾਂ ਉੱਥੋਂ ਲਿਆਊਗੀ, ਨਹੀਂ ਕਹਿੰਦੀ ਮੈਂ ਗਾਹਾਂ ਜਾਊਂ ਪਤਾ ਲੈਣ ਤਾਈ ਦੀ ਨੂੰਹ ਦਾ। ਐਨੇ ਚੱਲ ਵੀਰਪਾਲ ਆ ਜਾਊਗੀ ਤੇ ਐਨੇ ਚੱਲ ਜੱਕਦੇ ਨੇ ਢੋਲੀ ਕਿਹੜਾ ਫੜਾ ਦਿਆ ਉਹਨੂੰ, ਮੈਨੂੰ ਤਾਂ ਡਰ ਲੱਗੀ ਜਾਂਦਾ ਉਹਨਾਂ ਤਿੱਕਰ।
ਮੇਰੀ ਮਾਂ ਵੀ ਵਿਚਾਰੀ ਮਸਾਂ ਟਾਈਮ ਪਾਸ ਕਰਦੀ ਹੈਗੀ। ਹਰਪ੍ਰੀਤ ਵੀ ਸਾਡੀ ਬਾਹਲੀ ਕਲੇਸਣ ਹੈਗੀ, ਜੇ ਕਿਸੇ ਕੰਮ ਦੀ ਹੋਵੇ ਤਾਂ ਆਪ ਫੜਾ ਕੇ ਆਵੇ।
ਹੋ ਬੈਠੀ ਆ ਮੇਰੀ ਬੇਬੇ ਤਾਂ ਵਿਚਾਰੀ। ਲੈ
ਆ ਜਾ ਕੁੜੇ ਵੀਰਪਾਲ, ਮੈਂ ਤਾਂ ਤੈਨੂੰ ਕਦੋਂ ਦੀ ਡੀਕੀ ਜਾਨੀ ਆ ਭਾਈ, ਅੱਖਾਂ ਪੱਕੀਆਂ ਪਾਈਆਂ ਮੇਰੀਆਂ ਤਾਂ।
ਹੋਰ ਕਿਵੇਂ ਆ ਬੇਬੇ?
ਹਾਂ ਠੀਕ ਆ ਪੁੱਤ, ਆ ਜਾ ਬਹਿ ਜਾ।
ਹੋਰ ਬੇਬੇ ਠੀਕ ਆ ਸਾਰੇ?
ਹਾਂ ਠੀਕ ਆ ਪੁੱਤ, ਸਾਰੇ ਵਧੀਆ। ਤੇ ਪੁੱਛਣਾ ਤੈਨੂੰ ਜੋ ਮੈਂ ਤਾਂ ਫੋਨ ਲਾਇਆ ਤੇ ਮੈਂ ਤਾਂ ਉਹਦੀ ਬਾਅਦ ਉਹਦੀ ਢੋਲੀ ਚੱਕ ਲਈ ਜਰਕਦੇ ਨੇ ਤੇਰੇ ਤਾਏ ਕੇ ਘਰੋਂ ਖੋਏ ਦੀ ਭਰੀ ਹੋਈ ਹਾਰ ਕੇ ਪੁੱਤ ਹੁਣ ਉੱਥੇ ਲਕੋਈ ਹੈਗੀ।
ਅੱਛਾ
ਮੈਂ ਤਾਂ ਬੈਠ ਕੇ ਚ- ਮੈਂ ਤਾਂ ਗਾਹਾਂ ਵੀ ਨਹੀਂ ਰਹੀ, ਮੈਂ ਕਿਹਾ ਇੱਥੇ ਤਾਂ ਹਰਪ੍ਰੀਤ ਨੂੰ ਪਤਾ ਨਾ ਕਿਤੇ ਲੱਗ ਜੇ, ਉਹ ਝਾੜੂ ਝੂੜੂ ਮਾਰਨ ਲੱਗ ਜਾਂਦੀ ਹੈ।
ਬੇਬੇ ਫਿਰ ਤੂੰ ਨਾ ਕੱਢਦੀ ਖੋਆ, ਕਾਹਨੂੰ ਤੂੰ ਖੇਚਲਾ ਕਰੀ, ਨਾਲੇ ਤੂੰ ਚੋਰੀਓਂ ਦਿੱਤਾ ਉਹ ਤੋਂ।
ਚਲ ਕੋਈ ਨਾ ਪੁੱਤ, ਕੁਛ ਨਹੀਂ ਹੁੰਦਾ, ਚੋਰੀ ਨੂੰ ਤਾਂ ਧੀਆਂ ਦੀ ਮਾਤਾ ਚੋਰੀ ਕਰਦੀ ਆਈ ਹੈ। ਆ ਫਿਰ ਤੈਨੂੰ ਪਤਾ ਭਰਜਾਈਆਂ ਫਿਰ ਸਾਇੰਤ ਚੀਜ਼ ਕਿੱਥੇ ਦੇਣ ਦਿੰਦੀਆਂ ਨੇ, ਇਹ ਤਾਂ ਕਲੇਸ਼ ਹੀ ਕਰਦੀਆਂ ਹੁੰਦੀਆਂ ਨੇ।
ਕਲੇਸਣਾ ਬੇਬੇ ਇਹ ਤਾਂ।
ਹੈ ਤਾਂ ਭਾਈ ਕਲੇਸ਼ਣ ਪੁੱਛਣਾ।
ਹਾਂ
ਤੇ ਮੈਨੂੰ ਆਦੀ ਮੈਂ ਤਾਂ ਤੜਕੇ ਦੀ ਗਈ ਸੀ ਪੁੱਤ ਗਿਆਰਾਂ ਵਜੇ ਦੀ ਖੋਆ ਕੱਢਣ, ਤੇ ਮੈਨੂੰ ਤਾਂ ਸੌ ਅੰਤਰੇ ਲਏ ਉਹਨੇ। ਮੈਨੂੰ ਕਹਿੰਦੀ ਕਿ ਤੂੰ ਕਿੱਧਰ ਗਈ ਸੀ? ਹਾਰ ਕੇ ਮੈਂ ਤਾਂ ਐਂ ਗੱਪ ਮਾਰਿਆ, ਮੈਂ ਕਿਹਾ ਮੈਂ ਤਾਂ ਤੇਰੇ ਤਾਏ ਦਾ ਪਤਾ ਲੈਣ ਗਈ ਸੀ ਖੇਤ ਵਾਲੇ ਦਾ।
ਤੇ ਹੁਣ ਬੇਬੇ ਕਿੱਧਰ ਗਈ ਆ ਉਹ?
ਹੁਣ ਤਾਂ ਮੈਂ ਕਿਹੜਾ ਕੱਪੜੇ ਲੈਣ ਆਪਣੇ ਸੇਲ ਆ ਰਹੀ ਹੈ ਡੀਪੂ ਤੇ ਮੈਂ ਤਾਂ ਹੁਣ ਉੱਥੇ ਭੇਜੀ ਆ, ਕਿਹੜਾ ਮਸਾਂ ਟਾਲੀ ਹੈਗੀ। ਮੱਲੋ ਮੱਲੀ ਮੈਂ ਤਾਂ ਮੰਜਿਆਂ ਦੇ ਸੰਨ ਚ ਢੋਲੀ ਲੁਕੋਈ ਹੈ, ਤੇ ਮੱਲੋ ਮੱਲੀ ਆਖੇ ਮੈਂ ਤਾਂ ਮੰਜਾ ਡਾਉਣੀ ਆ, ਮੇਰੀਆਂ ਤਾਂ ਲੱਤਾਂ ਕੰਮਣ, ਮਹਾ ਕਿਤੇ ਹੋਰ ਨਾ ਮੇਰੀ ਚੋਰੀ ਫੜੀ ਜਾਵੇ।
ਹੋਰ ਬੇਬੇ ਐਂ ਕਰਦੀ ਹੈਗੀ।
ਹੋਰ ਤੇ ਹੁਣ ਮੈਨੂੰ ਐਂ ਦੱਸ, ਚਾਹ ਤੈਨੂੰ ਬਣਾ ਕੇ ਲਿਆਵਾਂ ਕਿ ਨਹੀਂ ਪੀਂਦੀ, ਕਿਤੇ ਉਹ ਆ ਨਾ ਜਾਵੇ।
ਚਾਹ ਤਾਂ ਬੇਬੇ ਪੀਂਦੀ ਨਹੀਂ, ਕਿਤੇ ਉੱਤੇ ਆ ਗਈ ਜਲੂਸ ਕੱਢ ਦੂਗੀ।
ਚੱਲ ਕੋਈ ਨਾ ਫਿਰ ਤੂੰ ਬਸ ਆ ਜਾ, ਮੈਂ ਤੈਨੂੰ ਫੜਾਵਾਂ ਢੋਲੀ।
ਹਾਂ ਹੋਰ ਜੇ ਕਿਸੇ ਲਾਇਕ ਦੀ ਹੋਵੇ ਤਾਂ ਆਪ ਫੜਾ ਕੇ ਆਵੇ ਮੈਨੂੰ,
ਜੇ ਭਾਈ ਚੱਜ ਦੀ ਹੋਵੇ ਫਿਰ ਮੈਨੂੰ ਆ ਚੋਰੀ ਕਰਨ ਦੀ ਵੀਰਪਾਲ ਕੀ ਲੋੜ ਹੈ? ਕਿਉਂ ਮੈਂ ਤੇਰੇ ਤਾਈ ਕੇ ਘਰੇ ਪੁੱਤ ਚੋਰੀਆਂ ਕੱਢਾਂ, ਨਾਲੇ ਸਾਂ ਉਹਦੀਆਂ ਨੂੰਹਾਂ ਆਸਦੀਆਂ ਹੋਣਗੀਆਂ ਵੀ ਆਪਦੀ ਨੂੰਹ ਤੋਂ ਚੋਰੀ ਕਰਦੀ ਆ, ਵੀ ਇਹੀ ਜੀ ਇਹਦੀ ਨੂੰਹ ਹੈ ਵੀ ਕੁੜੀ ਨੂੰ ਖੋਆ ਨਹੀਂ ਦੇਣ ਦਿੰਦੀ।
ਨਾਲੇ ਸਗੋਂ ਦੀ ਪਤਾ ਨਾ ਲਵਾ ਦੀ, ਫੇਰ ਲੜ ਪੂਗੀ ਤੇਰੇ ਨਾਲ।
ਚੱਲ ਕੋਈ ਨਾ, ਤੂੰ ਕਿਹੜਾ ਖੋਆ ਲੈ ਜਾ, ਪਤਾ ਲੱਗੂਗਾ, ਦੇਖੀ ਜਾਊਗੀ। ਮਗਰੋਂ ਤਾਂ ਮੈਂ ਦਵਾਲ ਨਹੀਂ ਕਿਹੜਾ, ਬਸ ਪਹਿਲਾਂ ਕਿਹੜਾ ਤੂੰ ਬਸ ਉਹ ਕਰ ਲੈ। ਆਦੇ ਹੁੰਦੇ ਨੇ ਕਿ ਚੋਰ ਕਿਹੜਾ ਪਾੜ ਚ ਨਾ ਫਸੇ, ਮਗਰੋਂ ਨਹੀਂ ਦਵਾਲ ਹੁੰਦਾ।
ਬੇਬੇ ਮੈਨੂੰ ਡਰ ਲੱਗਦਾ ਤੇਰੇ ਨਾਲ ਕਲੇਸ਼ ਨਾ ਕਰ ਲੈ ਮਗਰੋਂ।
ਕੋਈ ਨਾ, ਤੇਰੇ ਨਾਲ ਤਾਂ ਨਹੀਂ ਕਰਦੀ, ਕਲੇਸ਼ ਤਾਂ ਮੇਰੇ ਨਾਲ ਕਰੂਗੀ। ਲੈ ਫੜ ਆ ਜਾ, ਆ ਢੋਲੀ ਵੀ ਤੇਰੇ ਤਾਏ ਕੀ ਹੈਗੀ।
ਹੋਰ ਬੇਬੇ ਫੜਾਈ ਤਾਂ ਜਾਨੀ ਆ, ਮੈਨੂੰ ਡਰ ਲੱਗਦਾ ਉਹ ਤੋਂ ਕਲੇਸ਼ਣ ਤੋਂ।
ਕੋਈ ਨਾ ਤੂੰ ਨਾ ਡਰ, ਘਰੇ ਤਾਂ ਮੈਂ ਆ, ਤੂੰ ਤਾਂ ਲੈ ਕੇ ਵਗ ਜਾਏਂਗੀ, ਡਰਾਂ ਤਾਂ ਮੈਂ ਕਿਹੜੀ ਘਰੇ ਹੈਗੀ ਤੇ ਕਿਹਨੇ ਚੋਰੀ ਕਰੀ ਆ, ਤੂੰ ਕੀ ਚੋਰੀ ਕਰੀ ਹੈਗੀ?
ਲੈ ਮੇਰੀ ਮਾਂ ਨੂੰ ਵਿਚਾਰੀ ਨੂੰ ਚੋਰੀਓਂ ਦੇਣਾ ਪੈਂਦਾ ਹੈਗਾ।
ਚੱਲ ਤੈਨੂੰ ਉੱਥੋਂ ਤੱਕ ਮੈਂ ਛੱਡ ਕੇ ਆਵਾਂ।
ਆ ਜਾ ਬੇਬੇ, ਛੱਡਿਆ ਫਿਰ ਮੈਨੂੰ ਉੱਥੋਂ ਤੱਕ।
ਕੀ ਕਰੀਏ ਭਾਈ, ਜੇ ਕਿਸੇ ਲਾਇਕ ਦੀ ਹੋਵੇ ਤਾਂ ਫਿਰ ਕਾਹਨੂੰ ਮੈਂ ਚੋਰੀ ਕਰਾਂ? ਤੇਰੀ ਮਾਰੀ ਨੂੰ ਮੈਨੂੰ ਚੋਰੀ ਕਰਨੀ ਪੈਂਦੀ ਆ, ਹੋਰ ਤਾਂ ਮੈਂ ਕਿਸੇ ਚੀਜ਼ ਦੀ ਚੋਰੀ ਨਹੀਂ ਕਰਦੀ, ਬਸ ਤੇਰੀ ਮਾਰੀ ਚੋਰੀ ਕਰਨੀ ਪੈਂਦੀ ਆ ਮੈਨੂੰ।
ਹੋਰ ਬੇਬੇ ਫਿਰ ਕੀ ਕਰੇ?
ਘਰੇ ਤੈਨੂੰ ਪਤਾ ਹੈਗਾ ਵੀ ਮੈਂ ਗਈ ਹੋਈ ਆ ਉੱਥੇ ਪਿੰਡ?
ਹਾਂ ਬੇਬੇ ਘਰੇ ਤਾਂ ਪਤਾ।
ਚਲ ਕੋਈ ਨਾ, ਆਏ ਨਾ ਦੱਸੀ ਹੁਣ ਤੂੰ ਜਾ ਕੇ ਘਰੇ ਪਿੰਡ ਵੀ ਮੇਰੀ ਬੇਬੇ ਨੇ ਮੈਨੂੰ ਚੋਰੀਆਂ ਖਵਾ ਦਿੱਤਾ, ਫਿਰ ਆਏ ਆਖਣਗੇ ਵੀ ਤੇਰੀ ਮਾਂ ਚੋਰੀ ਕਰਦੀ ਹੈਗੀ।
ਨਾ ਬੇਬੇ ਮੈਂ ਉੱਥੇ ਜਾ ਕੇ ਤੇਰੀ ਬੇਇੱਜ਼ਤੀ ਕਰਾਉਣੀ ਹੈਗੀ, ਮੈਂ ਨਹੀਂ ਦੱਸਦੀ ਕੀ ਘਰੇ ਜਾ ਕੇ।
ਹਾਂ ਆਏ ਆਖੂਗੀ ਵੀ ਵੀ ਸੱਸ ਨੂੰ ਹਾਂ ਵੀ ਦੋਨੀ ਆਪ ਸਣੇ ਚੋਰੀਆਂ ਕਰੀ ਜਾਂਦੀਆਂ ਨੇ, ਤੇ ਇਸ ਗੱਲ ਤੇ ਪੁੱਤ ਬਦਨਾਮੀ ਹੋ ਜਾਂਦੀ ਹੈਗੀ।
ਹਾਂ ਬੇਬੇ ਸਾਰੇ ਟੱਬਰ ਦੀ ਬਦਨਾਮੀ ਆ।
ਹੋਰ ਬਦਨਾਮੀ ਤਾਂ ਭਾਈ ਹੈਗੀ, ਫਿਰ ਹੁਣ ਕੀ ਕਰਾਂ?
ਹੂੰ
ਚੱਲ ਨਾਲੇ ਹੁਣ ਤਾਂ ਮੌਜਾਂ ਨਾਲ ਤੁਸੀਂ ਖਾ ਤਾਂ ਲਓਗੇ, ਤੁਹਾਡੇ ਦੁੱਧ ਨਹੀਂ ਸੀ ਇੰਨਾ।
ਹਾਂ ਬੇਬੇ।
ਲੈ ਹਰਪ੍ਰੀਤ ਕਹਿੰਦੀ ਸੀ ਪੈਸੇ ਫੜ ਕੇ ਲਈ, ਉਹ ਜੇ ਦੁੱਧ ਪਾਇਆ ਉਹਦੇ ਫੇਰ ਹੀ ਵਿਚਾਰਾ ਉਹ ਪੈਸੇ ਦੇਵੇ ਡੈਰੀ ਵਾਲਾ। ਉਹ ਡੈਰੀ ਵਾਲਾ ਕਹਿੰਦਾ ਉਹ ਦੁੱਧ ਨਹੀਂ ਪਾਇਆ। ਹਰਪ੍ਰੀਤ ਆ ਆਉਂਦੀ, ਇਹਨੂੰ ਦੱਸਦਾ, ਇਹਨੂੰ ਤਾਂ ਐ ਵੀ ਹੁਣ ਤਾਂ ਦਸ ਹਜ਼ਾਰ ਰੁਪਇਆ ਫੜ ਕੇ ਲਿਆਇਆ ਉਹ।
ਤੇ ਹੋਰ ਬੇਬੇ ਨੇ ਮੇਰੀ ਤਾਂ ਭਕਾਈ ਕਰਾਤੀ। ਬੇਬੇ ਕਹਿੰਦੀ ਕਿ ਸੇਲ ਵਾਲਾ ਆਇਆ ਬੈਠਾ ਕਿ ਕੱਪੜੇ ਦੇਖਿਆ, ਤੇਰੀ ਤਾਈ ਹੋਰਾਂ ਦੇਖਣ ਗਈਆਂ, ਨਹੀਂ ਤਾਂ ਘੰਟਾ ਉੱਥੇ ਦੇਖੀ ਗਈਆਂ, ਨਾਲੇ ਉਹਦੇ ਕੋਲੇ ਕਿਹੜੇ ਸੀ ਕੱਪੜੇ।
ਉਹ ਆ ਜਾ ਆ ਜਾ।
ਉਹੀ ਗੱਲ ਨਾ ਤਾਂ ਕੋਈ ਤਾਈ ਦੇ ਪਸੰਦ ਆਇਆ।
ਉਹ ਸੇਲ ਤੋਂ ਕੀ ਲੈਣ ਦੀ ਲੋੜ ਹੈ, ਹੁਣ ਤਾਂ ਸੁੱਖ ਨਾਲ ਮੈਂ ਦਸ ਪੰਦਰਾਂ ਹਜ਼ਾਰ ਰੁਪਇਆ ਫੜ ਕੇ ਲਿਆਇਆ, ਤੈਨੂੰ ਮਾਨਸਾ ਜਾਂ ਬਠਿੰਡੇ ਤੋਂ ਵਧੀਆ ਕੱਪੜੇ ਲਿਆ ਦਿਆਂਗੇ।
ਹਾਂ ਸੱਚ ਲੈ, ਕਿਹੜੇ ਬੇਲਿਆਂ ਦਾ ਗਿਆ ਸੀ ਦੁੱਧ ਵਾਲੇ ਕੋਲੇ? ਮੈਂ ਤਾਂ ਉਹ ਗੱਲ ਹੀ ਭੁੱਲ ਗਈ ਗੱਲਾਂ ਗੱਲਾਂ 'ਚ ਆ। ਮੈਂ ਤਾਂ ਛੂਟਾਂ ਦੇ ਚੱਕਰ 'ਚ ਪੈ ਗਈ ਤਾਈ ਹੋਰਾਂ ਨਾਲ ਰਲ ਕੇ, ਮੇਰੇ ਤਾਂ ਯਾਦ ਹੀ ਨਾ ਰਿਹਾ ਵੀ ਤੂੰ ਦੁੱਧ ਵਾਲੇ ਕੋਲੇ ਗਿਆ। ਲੈ ਫਿਰ ਮੈਨੂੰ ਫੜਾ ਦੇ। ਹੁਣ ਤਾਂ ਮੈਂ ਬੇਬੇ ਨੂੰ ਕਹਿ ਗਈ ਸੀ, ਮੈਂ ਜੇ ਆ ਗਿਆ ਤਾਂ ਪੈਸੇ ਤੂੰ ਫੜ ਲਈ, ਜੇ ਬੇਬੇ ਨੂੰ ਫੜਾਤੇ ਨਾ ਬੇਬੇ ਫੇਰ ਘਪਲਾ ਕਰ ਜੂਗੀ ਵਿੱਚੋਂ, ਤੂੰ ਇੱਥੇ ਹੀ ਫੜਾ ਦੇ ਮੈਨੂੰ, ਇੱਧਰ ਸਾਈਡ ਤੇ ਹੋ ਕੇ ਆ ਜਾ।
ਉਹ ਕਿਹੜੇ ਫੜਾਵਾਂ ਕਮਲਗੀ ਤੈਨੂੰ ਮੈਂ ਨੋਟ?
ਹਾਂ
ਉਹ ਜੇ ਮੈਨੂੰ ਡੈਰੀ ਵਾਲੇ ਨੇ ਕਿਤੇ ਪੈਸੇ ਦਿੱਤੇ ਹੋਣਗੇ, ਮੈਂ ਤੈਨੂੰ ਫੇਰ ਹੀ ਪੈਸੇ ਫੜਾਉਂਗਾ।
ਡੈਰੀ ਵਾਲੇ ਨੇ ਪੈਸੇ ਦਿੱਤੇ ਹੋਣਗੇ, ਗੱਲਾਂ ਕਿਹੜੀਆਂ ਕਰਦਾ ਕਮਲੀਆਂ। ਆਏ ਹਫਤੇ ਦਾ ਹੁਣ ਪੰਜ ਹਜ਼ਾਰ ਤਾਂ ਬਣਦੀ ਆ ਆਪਣਾ, ਤੈਨੂੰ ਆਖਿਆ ਸੀ ਵੀ ਹੋਰ ਲੈ ਲਈ ਉਹ ਤੋਂ।
ਉਹ ਡੈਰੀ ਵਾਲਾ ਪੈਸੇ ਤਾਂ ਮੈਨੂੰ ਹਿਸਾਬ ਕਰਕੇ ਫੇਰ ਹੀ ਦੇਵੇ ਜੇ ਆਪਾਂ ਡੈਰੀ ਵਾਲੇ ਕੋਲੇ ਦੁੱਧ ਪਾਇਆ ਹੋਵੇ।
ਦਿਮਾਗ ਤੇਰਾ ਠੀਕ ਨਹੀਂ ਹੈਗਾ। ਉਹ ਦੁੱਧ ਤਾਂ ਰੋਜ਼ ਪਾਉਂਦੇ ਆ ਬੇਬੇ, ਰੋਜ਼ ਤਾਂ ਏਡੀ ਕੇਨੀ ਪਾ ਕੇ ਆਉਂਦੀ ਆ ਭਰ ਕੇ। ਬੇਬੇ ਤਾਂ ਇਹ ਗੱਲ ਪੀਣ ਨੂੰ ਵੀ ਦੋ ਗਲਾਸ ਰੱਖਦੀ ਆ ਹੁਣ।
ਉਹ ਇਸੇ ਗੱਲ ਦਾ ਤਾਂ ਮੈਨੂੰ ਨਹੀਂ ਪਤਾ ਲੱਗਦਾ।
ਹੁਣ ਤਾਂ ਕਈ ਦਿਨ ਹੋ ਗਏ ਆਪਾਂ ਦਹੀਂ ਵੀ ਨਹੀਂ ਜਮਾਈ, ਬੇਬੇ ਸਾਰੇ ਹੀ ਦੁੱਧ ਲੈ ਜਾਂਦੀ ਆ। ਬੇਬੇ ਕਹਿੰਦੀ ਕੋਈ ਨਹੀਂ ਭਾਈ, ਹੁਣ ਤਾਂ ਠੰਡ ਜਿਹੀ ਹੋਈ ਪਈ ਆ, ਮੇਰਾ ਗਲਾ ਜਿਹਾ ਦੁਖਣ ਲੱਗ ਗਿਆ। ਬੇਬੇ ਕਹਿੰਦੀ ਹੁਣ ਤਾਂ ਬਹਾਨਾ ਹੈ, ਬਾਹਲਾ ਗਲਾ ਦੁਖਣ ਲੱਗ ਜੂ ਕੁੜੇ ਤੇਰਾ, ਹੁਣ ਨਾ ਦਹੀਂ ਜਮਾਈ। ਹੁਣ ਤਾਂ ਬੇਬੇ ਸਾਰਾ ਦੁੱਧ ਹੀ ਲੈ ਜਾਂਦੀ ਹੈ।
ਅੱਛਾ, ਸਾਰਾ ਦੁੱਧ ਹੀ ਲੈ ਜਾਂਦੀ ਹੈ?
ਹਾਂ ਤੇ ਫਿਰ ਕਈ ਦਿਨ ਤਾਂ ਹੋ ਗਏ ਦਹੀਂ ਨਹੀਂ ਬਣਾਈ।
ਉਹ ਬੇਬੇ ਨੂੰ ਆਏ ਤਾਂ ਪੁੱਛ ਲੈ ਵੀ ਦੁੱਧ ਕਿਹੜੀ ਡੈਰੀ ਤੇ ਪਾ ਕੇ ਆਉਂਦੀ ਐ।
ਉਹ ਫਿਰ ਉਹ ਤਾਂ ਬੇਬੇ ਨੂੰ ਪਤਾ ਹੋਊ, ਬੇਬੇ ਨੂੰ ਇਹ ਫੈਂਟ ਚ ਮਾਰ ਮਾਰਦਾ ਸੀ, ਫੈਂਟ ਘੱਟ ਦਿੰਦਾ ਸੀ।
ਉਹ ਲੱਭੀ ਕਿ ਲੱਭੀ ਕੀ ਡੈਰੀ ਤੇ ਦੁੱਧ ਤਾਂ ਗਿਆ ਨਹੀਂ, ਇਹ ਤਾਂ ਫਿਰ ਕਿਤੇ ਹੋਰ ਹੀ ਪਾਈ। ਉਹ ਲੱਭੀ ਨੇ ਤਾਂ ਮੈਨੂੰ ਸਾਰੀ ਗੱਲ ਦੱਸੀ ਐ। ਉਹ ਲੱਭੀ ਕਹਿੰਦਾ ਨਾ ਤਾਂ ਤੁਹਾਡਾ ਇਸ ਹਫ਼ਤੇ ਦੁੱਧ ਆਇਆ।
ਉਹ ਤੂੰ ਐਵੇਂ ਗੱਲਾਂ ਜੀਆਂ ਨਾ ਮਾਰਾ ਜਾ, ਬੇਬੇ ਕੋਲੇ ਵਗ ਚੱਲ, ਮੈਂ ਤੈਨੂੰ ਦੱਸਾਂ ਬੇਬੇ ਦੱਸ ਦੂਗੀ ਆਪਾਂ ਨੂੰ ਵੀ ਕਿਹੜੀ ਡੈਰੀ ਵਾਲੇ ਨੂੰ ਪਾ ਕੇ ਉਹਨੇ।
ਉਹ ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਐ?
ਬੇਬੇ ਹੋਰ ਦੇ ਪਾਉਂਦੀ ਹੋਊ।
ਉਹ ਮੇਰੀ ਗੱਲ ਤਾਂ ਸੁਣ ਲੈ ਤੂੰ।
ਬੋਲ।
ਉਹ ਕਹਿੰਦਾ ਦੁੱਧ ਤਾਂ ਤੁਸੀਂ ਮੇਰੀ ਪਾਉਂਦੇ ਹੋ, ਨਾ ਤਾਂ ਦੁੱਧ ਇਸ ਹਫ਼ਤੇ ਪਾਇਆ ਤੁਸੀਂ, ਮੈਥੋਂ ਤਾਂ ਐਡਵਾਂਸ ਵੀ ਦਸ ਪੰਦਰਾਂ ਪਤਾ ਨਹੀਂ ਵੀਹ ਕਿਲੋ ਦੁੱਧ ਰਹਿ ਗਈ ਤੇਰੀ ਮਾਂ।
ਹਾਂ ਹਾਂ ਦੁੱਧ ਲੈ ਗਈ?
ਹਾਂ
ਉਹ ਡੈਰੀ ਵਾਲੇ ਦਾ ਦਿਮਾਗ ਖਰਾਬ ਹੋਇਆ ਪਿਆ ਹੈਗਾ।
ਆਹੋ, ਡੈਰੀ ਵਾਲਾ ਦਿਮਾਗ ਖਰਾਬ ਹੈਗਾ ਉਹਦਾ, ਸਾਰਾ ਹਿਸਾਬ ਕਿਤਾਬ ਉਹਦਾ ਦਿਮਾਗ ਖਰਾਬ ਹੈਗਾ।
ਆਹੋ ਨਾ ਦੁੱਧ ਮੈਨੂੰ ਐਂ ਦੱਸ, ਦੁੱਧ ਪਾ ਕੇ ਆਈ ਹੈ ਬੇਬੇ ਕਿ ਡੈਰੀ ਵਾਲੇ ਤੋਂ ਲੈ ਕੇ ਆਈ? ਬੇਬੇ ਨੇ ਕਰਨਾ ਕੀ ਸੀ ਦੁੱਧ, ਪਹਿਲਾਂ ਮੈਨੂੰ ਐਂ ਦੱਸ।
ਬੇਬੇ ਨੂੰ ਪੁੱਛ ਲੈ ਫਿਰ।
ਤੇ ਫਿਰ ਪੁੱਛ ਲੈਣੇ ਆ।
ਹਾਂ, ਮੈਨੂੰ ਡੈਰੀ ਵਾਲਾ ਲੜਾਈ ਜਾਂਦੀ ਹੈ, ਭਾਲਦੀ ਹੈ ਉਹ ਤੋਂ ਪੈਸੇ।
ਚੱਲ ਮੈਂ ਬੇਬੇ ਨੂੰ ਬੋਲ ਮਾਰਦੀ ਆ, ਬੇਬੇ ਅੰਦਰ ਹੋਊਗੀ ਉਦੋਂ ਮੈਨੂੰ ਬੋਲ ਮਾਰ। ਨੀ ਬੇਬੇ, ਬੇਬੇ ਉਰੇ ਆ ਇੱਧਰ। ਹੁਣ ਦਿਖਦੀ ਨੀ ਕਿੱਥੇ ਐ ਤੂੰ?
ਹਾਂ, ਪੁੱਛ ਲੈ ਹੁਣ ਬੇਬੇ ਨੂੰ।
ਬੋਲ ਮਾਰ ਫਿਰ, ਮੇਰੇ ਕਹੇ ਤਾਂ ਬੋਲਦੀ ਨੀ ਹੁਣ। ਬੋਲ ਮਾਰ, ਆ ਜਾ ਆ ਜਾ।
ਆ ਆਉਂਦੀ ਹੈ ਬੇਬੇ ਤਾਂ ਪੁੱਛ ਲੈ।
ਨੀ
ਆ ਗਈ ਭਾਈ, ਕੀ ਗੱਲ ਆ ਭਾਈ, ਰੋਬ ਜੇ ਨਾਲ ਬੋਲਦੇ ਹੋਗੇ?
ਰੋਬ ਨਾ ਕੋਈ ਨਹੀਂ ਬੋਲਦੇ ਬੇਬੇ, ਗੱਲ ਤਾਂ ਐ ਐ, ਮੈਂ ਤੈਨੂੰ ਐ ਪੁੱਛਦੀ ਆ, ਜਿਹੜਾ ਡੈਰੀ ਤੇ ਦੁੱਧ ਪਾ ਕੇ ਆਉਣੀ ਹੁੰਦੀ ਆ, ਹਿਸਾਬ ਕਰਨ ਗਿਆ ਸੀ, ਮੈਂ ਤੈਨੂੰ ਦੱਸਿਆ ਤਾਂ ਸੀ, ਤੇ ਉਹ ਤਾਂ ਕਹਿੰਦਾ ਕਿ ਦੁੱਧ ਕਿ ਤੁਹਾਡੀ ਬੇਬੇ ਲੈ ਗਈ ਇੱਥੋਂ।
ਕਿਹੜਾ ਲੈ ਗਈ ਭਾਈ? ਉਹ ਮਾਰੀ ਜਾਂਦਾ। ਮੈਂ ਆਖਿਆ ਸੀ ਮੈਂ ਆਪੇ ਹਿਸਾਬ ਕਰ ਆਉਂਦੀ, ਇਹ ਮੁੰਡਾ ਉਦੋਂ ਆ ਕੇ ਭਾਈ ਤੂੰ ਵੀ ਜਮਾ ਸਾਰੀ ਗੱਲ ਦੱਸ ਦੇਣਾ ਇਹਦੇ ਕੋਲੇ।
ਬੇਬੇ, ਉਹ ਮੈਂ ਸਾਰੀ ਗੱਲ ਦੱਸਣੀ ਸੀ ਤਾਂ ਮੈਨੂੰ ਡੈਰੀ ਵਾਲੀ ਲੱਭੀ ਨੇ ਸਾਰੀ ਗੱਲ ਦੱਸਤੀ।
ਬੇਬੇ ਪਹਿਲਾਂ ਮੈਨੂੰ ਮੈਨੂੰ ਬੇਬੇ ਨਾਲ ਗੱਲ ਕਰਨ ਦੇ, ਪਹਿਲਾਂ ਮੈਨੂੰ ਬੇਬੇ ਨਾਲ ਗੱਲ ਕਰਨ ਦੇ।
ਤੂੰ ਐਂ ਤਾਂ ਦੱਸ ਦੇ ਕੋਈ ਦੁੱਧ ਪਾਇਆ ਕਿ ਨਾ ਪਾਇਆ।
ਬੇਬੇ ਮੈਨੂੰ ਐਂ ਦੱਸ, ਤੂੰ ਐਂ ਕਿਵੇਂ ਕਹਿੰਦੀ ਆ ਕਿ ਸਾਰੀ ਗੱਲ ਤੂੰ ਇਹਦੇ ਕੋਲੇ ਦੱਸਤੀ, ਤੇ ਮੇਰੇ ਕੋਲੇ ਨਹੀਂ ਦੱਸੂ, ਹੋਰ ਕਿਹਦੇ ਕੋਲੇ ਦੱਸੂ?
ਹੋਰ ਭਾਈ ਚੱਲ ਕਿਸੇ ਵੇਲੇ ਕੋਈ ਕਿਸੇ ਗੱਲ ਦਾ ਭਾਈ ਓਹਲਾ ਵੀ ਰੱਖਣਾ ਪੈ ਜਾਂਦਾ ਹੁੰਦਾ, ਮਾਂ ਪੁੱਤਾਂ ਦੀ ਕੋਈ ਗੱਲ ਸੌ ਹੁੰਦੀ ਆ ਪਰਦੇ ਵਾਲੀ।
ਬੇਬੇ ਤੂੰ ਦੱਸ ਦੇ। ਬੇਬੇ, ਜੇ ਤਾਂ ਕੋਈ ਡੈਰੀ ਬਦਲਤੀ ਉਹ ਵੀ ਦੱਸ ਦੇ ਮੈਨੂੰ। ਉਹ ਨਾਲੇ ਉਹ ਤਾਂ ਐਂ ਕਹਿੰਦਾ ਸੀ ਲੱਭੀ, ਕਹਿੰਦਾ ਐਡਵਾਂਸ ਵੀ ਮੈਥੋਂ ਦੁੱਧ ਲੈ ਗਈ ਪੰਦਰਾਂ ਵੀਹ ਕਿਲੋ ਤਰੀਬਾ।
ਫੇਰ ਉਹ ਮੈਨੂੰ ਪਤਾ ਹੀ ਹੈ। ਚੱਲ ਬੇਬੇ, ਮੈਨੂੰ ਪਤਾ ਹੀ ਹੈ ਵੀ ਤੂੰ ਪਰਦਾ ਰੱਖਦੀ ਹੈ ਮੇਰੇ ਤੋਂ, ਵੀ ਆਏ ਨਾ ਕਿਸੇ ਨੂੰ ਪਤਾ ਲੱਗੇ ਤੂੰ ਹੋਰ ਡੈਰੀ 'ਚ ਦੁੱਧ ਪਾਉਣ ਲੱਗੀ, ਕਿਸੇ ਮਰਜ਼ੀ 'ਚ ਪਾਉਣ ਲੱਗੀ। ਐਂ ਕਰ, ਸਾਨੂੰ ਤਾਂ ਪੈਸੇ ਚਾਹੀਦੇ, ਪੈਸੇ ਲਿਆ ਦੇ, ਅਸੀਂ ਤਾਂ ਕੱਪੜੇ ਲੈਣ ਜਾਣੇ ਆ।
ਪੈਸੇ ਭਾਈ ਹੁਣ ਮੈਂ ਤੁਹਾਨੂੰ ਹਜੇ ਕਿੱਥੋਂ ਦੇ ਦਾਂ? ਹਜੇ ਤਾਂ ਹਫ਼ਤੇ ਹੀ ਨਹੀਂ ਹੋਏ, ਜੇ ਹਫ਼ਤਾ ਹੋਊ ਆਪਾਂ ਨੂੰ ਫੇਰ ਹੀ ਪੈਸੇ ਦੇਊ ਦੁੱਧ ਵਾਲਾ।
ਤੇ ਬੇਬੇ ਹੁਣ ਮਹੀਨੇ ਦਾ ਤਾਂ ਹਿਸਾਬ ਰਹਿੰਦਾ ਉਹਦੇ ਨਾਲ। ਪਹਿਲਾਂ ਮੈਨੂੰ ਐਂ ਦੱਸ, ਉਹ ਕਹਿੰਦਾ ਪਿਛਲੇ ਹਫ਼ਤੇ ਦਾ ਨਾ ਤਾਂ ਤੁਹਾਡੇ ਦੁੱਧ ਆਇਆ, ਉਹ ਕਿ ਨਾਲੇ ਤੁਹਾਡੀ ਬੁੜੀ ਦਸ ਕਿਲੋ ਦੁੱਧ ਲੈ ਗਈ, ਉਹ ਤਾਂ ਤੇਰੇ ਸਿਰ ਦੁੱਧ ਲਾਈ ਜਾਂਦਾ।
ਚੱਲ ਕੋਈ ਨਾ ਭਾਈ, ਆਪੇ ਮੈਂ ਮੁੰਡੇ ਨਾਲ ਆਪੇ ਹਿਸਾਬ ਕਿਤਾਬ ਮੁੰਡੇ ਨਾਲ ਕਰ ਲੂੰਗੀ, ਸਾਡੀ ਮਾਂ ਪੁੱਤਾਂ ਦੀ ਗੱਲ ਹੈਗੀ।
ਮਾਂ ਪੁੱਤਾਂ ਦੀ ਗੱਲ ਨਹੀਂ, ਗੱਲ ਮੈਨੂੰ ਦੱਸ, ਜਿਹੜਾ ਦੁੱਧ ਲਿਆਈਆਂ ਕਿਹੜੇ ਦੁੱਧ ਦੀ ਗੱਲ ਕਰਦਾ?
ਬੇਬੇ, ਗੱਲ ਤਾਂ ਤੈਨੂੰ ਦੱਸਣੀ ਪਊ।
ਹਾਂ ਮੈਂ ਤੈਨੂੰ ਦੱਸਾਂ, ਗੱਲ ਕਰੋ ਸਿੱਧੀ ਮੇਰੇ ਨਾਲ, ਤੇ ਤੂੰ ਵੀ ਕਾਬਲੇ ਕਰ ਦੇਣਾ।
ਹੁਣ ਇਹ ਓਲਾ ਕਿੰਨਾ ਕੁ ਚਿਰ ਰਹੂਗਾ?
ਕਿਹੜੇ ਦੁੱਧ ਦੀ ਗੱਲ ਕਰਦੇ ਹੋ ਤੁਸੀਂ? ਮੈਨੂੰ ਤਾਂ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ।
ਉਹ ਜਿਹੜਾ ਹੁਣ ਕਹੀ ਜਾਂਦਾ ਡੈਰੀ ਵਾਲਾ, ਉਸੇ ਦੁੱਧ ਦੀ ਗੱਲ ਕਰਦਾ।
ਤੇ ਫਿਰ ਤੂੰ ਕਹਿੰਦਾ ਇੱਕ ਡੈਰੀ ਵਾਲਾ ਕਹਿੰਦਾ ਦਸ ਕਿਲੋ ਦੁੱਧ ਲੈ ਗਈ ਬੇਬੇ, ਵੀਹ ਕਿਲੋ ਲੈ ਗਈ, ਪਤਾ ਨਹੀਂ।
ਫਿਰ ਬੇਬੇ ਨੂੰ ਪੁੱਛ ਲੈ, ਮੈਨੂੰ ਕੀ ਪਤਾ, ਹੁਣ ਮੇਰੇ ਨਾਲ ਉਹੀ ਲੜੀ ਜਾਨੀ ਐ।
ਤੇ ਬੇਬੇ ਕਹਿੰਦੀ ਹੈ ਕਿ ਮੈਂ ਡੈਰੀ ਦੀ ਬਦਲਤੀ ਹੋਰ ਦਿਓ ਜਾਣ ਲੱਗੀ। ਦੱਸ ਬੇਬੇ ਕਿਹੜੇ ਦੇ ਜਾਂਦੀ ਆ ਭਈ, ਉਸੇ ਨਹੀਂ ਸਾਫ਼ ਕਰ ਲਾਂਗੇ।
ਚੱਲ ਕੋਈ ਨਾ ਭਾਈ ਕਰ ਲਾਂਗੇ ਦੁੱਧ ਤਾਂ। ਚੱਲ ਭਾਈ ਮੈਂ ਲਿਆਈ ਹੈਗੀ ਤੇ ਹੋਰ ਕਿਵੇਂ ਤੁਸੀਂ ਕਹਿੰਦੇ ਹੋ ਨਾ ਉਵੇਂ ਸਹੀ ਭਾਈ ਲਿਆਈ ਹੈ।
ਲੈ,
ਤੇ ਭਾਈ ਚੱਲ ਹੋਰ ਵੀ ਮੈਂ ਉਹ ਵੀ ਅੰਦਰ ਨਾ ਲਿਆਂਦਾ ਭਾਈ ਮੈਂ
ਮੈਨੂੰ ਝੂਠਾ ਕਹਿੰਦੀ ਸੀ ਉਹਨਾਂ ਦੇ ਦੁੱਧ
ਜੇ ਫਿਰ ਦੁੱਧ
ਦੁੱਧ।
ਲਿਆਂਦਾ ਹੈ।
ਲਿਆਈਆਂ, ਫਿਰ ਦੁੱਧ ਹੈ ਕਿੱਥੇ? ਘਰੇ ਤਾਂ ਦੁੱਧ ਆਇਆ ਨਹੀਂ।
ਤੁਸੀਂ ਭਾਈ ਬਾਲੇ ਅੰਤਰੇ ਨੇ ਨਾ ਸੌ ਕੋਈ ਮੇਰੀ ਭਾਈ ਉਹੀ ਗੱਲ ਵਾਂਗੂ ਮਾਵਾਂ ਧੀਆਂ ਦੀ ਸਾਡੀ ਸੌ ਗੱਲ ਹੁੰਦੀ ਹੈਗੀ।
ਪਹਿਲਾਂ ਮੈਨੂੰ ਐਂ ਦੱਸ, ਦੁੱਧ ਨਾ ਆਪਣੇ ਨਾਲ ਮਸਲਾ ਕਰਦਾ ਆ, ਤੇਰੀ ਧੀ ਵਿੱਚ ਕੀ ਲੈਣ ਵੜ ਗਈ?
ਬੇਬੇ, ਤੂੰ ਜਿਹੜਾ ਦੁੱਧ ਆਪਣਾ ਹੁੰਦਾ ਸੀ ਉਹ ਕਿੱਥੇ ਪਾ ਕੇ ਆਈ ਐ? ਤੂੰ ਦੁੱਧ ਕਿਉਂ ਲੈ ਕੇ ਆਈ ਐ? ਸਾਰੀ ਗੱਲ ਕਿਉਂ ਨਹੀਂ ਦੱਸਦੀ ਤੂੰ?
ਪਹਿਲਾਂ ਮੈਨੂੰ ਬੇਬੇ ਨਾਲ ਐਂ ਗੱਲ ਕਰ ਵੀ ਕੁੜੀ ਵਿੱਚ ਕੀ ਲੈਣ ਆ ਗਈ ਮਸਲੇ ਦੇ। ਕੁੜੀ ਨੂੰ ਕਿ ਤੂੰ ਰਾਜ ਉਹਨੂੰ ਦੇ ਤਾਂ, ਵੀਰਪਾਲ ਨੂੰ ਦੇ ਤਾਂ ਦੁੱਧ।
ਦਿੱਤਾ ਭਾਈ ਥੋੜਾ ਜਿਹਾ ਲੈ ਕੇ, ਉਹਨੂੰ ਲੋੜ ਸੀ ਦੁੱਧ ਦੀ ਕੁੜੀ ਨੂੰ।
ਦੁੱਧ ਦੀ ਲੋੜ ਸੀ।
ਦੁੱਧ ਦੀ ਲੋੜ ਸੀ ਨਾ, ਫਿਰ ਦੁੱਧ ਨੂੰ ਉਹਨਾਂ ਦੇ ਡੈਰੀ ਨਹੀਂ ਸੀ, ਇੱਥੇ ਦੁੱਧ ਲੈਣ ਆਈ ਉਹ।
ਹਾਂ
ਬੇਬੇ, ਸੱਚੀ ਗੱਲ ਦੱਸ, ਕੀ ਐ ਵਿੱਚੋਂ ਸੱਚੀ ਗੱਲ? ਕਿਉਂ ਤੂੰ ਐਵੇਂ ਪਹੇਲੀਆਂ ਪਾਈ ਜਾਨੀ ਐ?
ਸੱਚੀ ਗੱਲ ਤਾੜਿਆ ਮੈਨੂੰ ਨਾ ਥੋੜੀ ਜਿਹੀ ਮਾੜਾ ਜਿਹਾ ਮੈਨੂੰ ਕਿਸੇ ਨੇ ਦੱਸਿਆ, ਮੈਨੂੰ ਪਤਾ ਲੱਗਿਆ ਜਿਹੜੀ ਗੱਲ ਦਾ ਨਾ, ਜੀ ਉਹ ਗੱਲ ਹੋਈ ਤੇ ਫੇਰ ਦੇਖੀ ਤੇਰਾ ਮੈਂ ਕੀ ਬਣਾਉਂਦੀ। ਮੈਂ ਜਾ ਕੇ ਆਉਂਦੀ ਆ ਤਾਏ ਕੇ ਘਰੇ, ਮੈਨੂੰ ਦੱਸਿਆ ਕਿਸੇ ਨੇ, ਕਹਿੰਦੇ ਨਾ ਤੁਹਾਡੀ ਬੁੜੀ ਦੁੱਧ ਵਾਲੀ ਢੋਲੀ, ਜਿਹੜੀ ਲਾਲ ਢੋਲੀ ਆ ਦਸ ਕਿਲੋ ਵਾਲੀ, ਪੰਦਰਾਂ ਕਿਲੋ ਵਾਲੀ, ਉਹ ਲੈ ਕੇ ਤਾਏ ਕੇ ਘਰੇ ਵੜੀ ਜਾਂਦੀ ਸੀ।
ਜਾ ਭਾਈ ਤੂੰ ਵਗ ਜਾ, ਚੱਲ ਲਿਆ ਪਤਾ ਜਾ ਭਾ ਕਦੇ ਤਾਂ ਤਾਏ ਕੇ ਘਰੀ ਲਿਆ ਪਤਾ।
ਲਿਆ ਫਿਰ ਪਤਾ ਜੇ ਤੈਨੂੰ।
ਮੈਂ ਅਸੀਂ ਚੱਲ ਕੋਈ ਨਾ ਹਜੇ ਮਾਂ ਪੁੱਤ ਕਰਦੇ ਆਂ ਗੱਲ।
ਚੰਗਾ ਫਿਰ ਮੈਂ ਜਾ ਕੇ ਆਉਣੀ ਆ।
ਜਾ ਵਗ ਜਾ। ਮੇਰੀ ਸੁਣ ਲੈ ਗੱਲ, ਮੈਂ ਤਾਂ ਜਮਾ ਨੀ ਮਾਰਦੀ ਗੱਪ ਤੇ ਪਰ ਕੁਛ ਮੈਨੂੰ ਆਖੀ ਨਾ ਚੰਗਾ। ਤੇ
ਬੇਬੇ, ਮੈਂ ਕੀ ਕਹਿਣਾ, ਤੂੰ ਦੱਸ ਦੇ ਸੱਚੀ ਗੱਲ ਜੇ ਕੀ ਗੱਲ ਐ।
ਸੱਚੀ ਭਾਈ ਮੈਂ ਤਾਂ ਨਾ ਆਪਣੀ ਵੀਰਪਾਲ ਨੂੰ ਭਾਈ ਤੇਰੇ ਤਾਏ ਕੇ ਘਰੇ ਖੋਆ ਕੱਢ ਕੇ ਦੇਤਾ।
ਉਹ ਤੇਰਾ ਭਲਾ ਹੋ ਜੇ। ਅੱਛਾ, ਦੁੱਧ ਇਕੱਠਾ ਕਰ ਕਰਕੇ ਉੱਥੇ ਰੱਖੀ ਗਈ, ਨਾਲੇ ਆਪਣੇ ਵਾਲਾ ਨਾਲੇ ਲੱਭੀ ਦੀ ਡੈਰੀ ਵਾਲਾ ਹੈ।
ਉੱਥੇ ਹਾਂ, ਨਾਲੇ ਭਾਈ ਉਹਦੀ ਡੈਰੀ ਵਾਲਾ ਉੱਥੋਂ ਪਵਾ ਕੇ ਲਿਆਈਆਂਗੀ, ਜਮਾ ਨੀ ਮਾਰਦੀ ਝੂਠ। ਉਹ ਵਿਚਾਰੀ ਨਾ ਮੈਨੂੰ ਰੋਜ਼ ਵੀਰ ਵੀਰ ਕਰਦੀ ਫੋਨ ਲਾ ਕੇ, ਜਵਾਕ ਬੇਬੇ ਖੋਆ ਮੰਗਦੇ ਆ ਖੋਆ, ਤੇ ਮੈਂ ਚੱਲ ਮੈਂ ਆਖਿਆ ਚੱਲ ਕੋਈ ਨਾ ਭਾਈ, ਤੁਹਾਡੇ ਤਾਂ ਨਹੀਂ ਦੁੱਧ, ਤੇ ਚੱਲ ਭਾਈ ਮੈਂ ਕੱਢ ਕੇ ਦੇ ਦੂੰਗੀ।
ਬੇਬੇ, ਤੂੰ ਐਡੀਆਂ ਐਡੀਆਂ ਚੋਰੀਆਂ ਕਰਦੀ ਐ ਹਨਾ, ਉਹ ਹਰਪ੍ਰੀਤ ਨੂੰ ਹੁਣ ਸਾਰਾ ਤਾਏ ਘਰਾਂ ਗੱਲ ਦਾ ਪਤਾ ਲੱਗ ਜੂ, ਆਪਣੇ ਘਰੇ ਤਾਂ ਕਲੇਸ਼ ਹੋ ਜੂਗਾ। ਜੇ ਤੂੰ ਇਹੀ ਗੱਲ ਦੱਸ ਦਿੰਦੀ ਵੀ ਭਾਈ ਮੈਂ ਭੈਣ ਨੂੰ ਖੋਆ ਕੱਢ ਕੇ ਦੇਣਾ, ਆਪਾਂ ਘਰੋਂ ਹੀ ਕੱਢ ਕੇ ਦੇਣਾ, ਆਪਣਾ ਦੁੱਧ ਸੀ ਧਰੀ ਬੈਠੀ ਤੂੰ ਗੁਆਂਢੀਆਂ ਦੇ।
ਤਾਏ ਤਾਂ ਕੀ ਪਤਾ ਭਾਈ ਤੇਰੇ ਤਾਏ ਕੇ ਦੱਸਣ ਤਾਂ ਨਾ ਦੱਸਣ, ਪਰ ਤੂੰ ਭਾਈ ਪਹਿਲਾਂ ਆ ਕੇ ਨਾ ਸਾਰਾ ਹੀ ਉਹਨੂੰ ਹਿਸਾਬ ਕਿਤਾਬ ਦੇਤਾ, ਸਾਰਾ ਕੁਝ ਦੱਸਤਾ। ਨਾਲੇ ਮੈਂ ਆਖ ਆਦੇ ਆਈ ਸੀ, ਮੈਂ ਕਿਹਾ ਲੈ ਮੁੰਡਾ ਜਮਾ ਨਹੀਂ ਦੱਸਦਾ।
ਬੇਬੇ, ਉਹਨੇ ਮੈਨੂੰ ਭੇਜਿਆ ਸੀਗਾ ਵੀ ਤੂੰ ਪੈਸੇ ਫੜ ਕੇ ਲੈ ਡੈਰੀ ਵਾਲੇ ਨੂੰ, ਮੈਨੂੰ ਕੀ ਹੁਣ ਪਤਾ ਸੀ ਤੂੰ ਇਹੋ ਜਿਹੇ ਘਾਲੇ ਮਾਲੇ ਕਰੀ ਬੈਠੀ ਹੈਗੀ।
ਚੱਲ ਹੁਣ ਨਾ ਫੇਰ ਤੂੰ ਦੱਸੀ ਭਾਈ ਹਰਪ੍ਰੀਤ ਕੋਲੇ, ਚੰਗਾ ਗੱਲ।
ਮੈਂ ਤਾਂ ਨਹੀਂ ਦੱਸਦਾ, ਜਦੋਂ ਆਈ ਹੁਣ ਤੂੰ ਹੀ ਸਮਝੀ ਉਹਦੇ ਨਾਲ, ਤੇਰੇ ਨਾਲ ਕਲੇਸ਼ ਕਰੂਗੀ ਉਹ।
ਬੋਲ, ਗੱਲ ਤਾਂ ਪੱਕੀ ਆ ਮੁੰਡੇ ਦੀ, ਹੁਣ ਤਾਂ ਮੇਰੇ ਆ ਕੇ ਜਮਾ ਨਾ ਗੱਲ ਦਾ ਹਾਰ ਬਣ ਜੂਗੀ, ਜੇ ਤਾਏ ਕਿਆ ਨੇ ਦੱਸਤਾ ਵੀ ਵੀਰਪਾਲ ਨੂੰ ਖੋਆ ਕੱਢ ਕੇ ਸਾਡੇ ਘਰੋਂ ਢੋਲੀ ਭਰ ਕੇ ਅੱਡੀ ਦੇਤੀ। ਬੂ ਮੈਂ ਕਿਵੇਂ ਜਾਨ ਛਡਾਉਂਗੀ? ਚੱਲ ਦੇਖੀ ਜਾਊ ਕੀ ਜਾਨ ਛਡਾਉਂਗੀ, ਕਈ ਨੂੰ ਮੰਨ ਜੂੰਗੀ, ਉਹਦੇ ਕੋਲੇ ਗਲਤੀ ਮੰਨ ਲੂੰਗੀ ਵੀ ਹਾਂ ਭਾਈ ਮੈਂ ਤਾਂ ਧੀ ਦੀ ਮਾਰੀ ਨੇ ਭਾਈ ਚੋਰੀ ਕਰੀ ਹੈਗੀ।